ਉਸ ਅਲੰਕਾਰ ਦੇ ਵਿੱਚ ਕੋਈ ਖਾਸ ਗੁਣ, ਕੋਈ ਵਿਸ਼ੇਸ਼ਤਾ ਹੋਣ ਕਰਕੇ ਸਾਰੀ ਵਰਤੋਂ ਹੁੰਦੀ। ਸਤਿਗੁਰੂ ਪਾਤਸ਼ਾਹ ਜੀ ਅੱਜ ਦੇ ਇਸ ਪਾਵਨ ਸ਼ਬਦ ਦੇ ਵਿੱਚ ਵੀ ਬਖਸ਼ਿਸ਼ ਕਰਦੇ ਨੇ, ਬਹਿਤੀ ਜਾਤ ਕਦੇ ਦ੍ਰਿਸ਼ਟ ਨ ਧਾਰਤ, ਮਿਥਿਆ ਮੋਹ ਬੰਧੈ ਨਿਤ ਪਾਰਜ। ਜਿਵੇਂ ਦਰਿਆ ਦਾ ਵਹਿਣ ਵਗਦਾ ਆ ਤੇ ਉਸ ਵਹਿਣ ਦੇ ਵਿੱਚ ਇੱਕ ਖਾਸੀਅਤ ਹੈ ਕਿ ਉਹ ਵਹਿਣ ਕਦੇ ਕਿਸੇ ਦੀ ਉਡੀਕ ਨਹੀਂ ਕਰਦਾ, ਕਦੇ ਕਿਸੇ ਦਾ ਇੰਤਜ਼ਾਰ ਨਹੀਂ ਕਰਦਾ, ਲਗਾਤਾਰ ਵਗਦਾ ਰਹਿੰਦਾ ਹੈ। ਉਸ ਵਗਦੇ ਵਹਿਣ ਨੂੰ ਕੱਲ੍ਹ ਵੀ ਬੇਨਤੀ ਕਰ ਰਹੇ ਸੀ, ਕੋਈ ਵਰਤ ਸਕੇ, ਉਸ ਦੀ ਵਰਤੋਂ ਕਰ ਸਕੇ, ਉਸ ਨੂੰ ਠੀਕ ਢੰਗ ਦੇ ਨਾਲ ਜਿਹੜਾ ਹੈਗਾ ਕਿਸੇ ਦਿਸ਼ਾ ਵੱਲ ਜਿਹੜਾ ਹੈਗਾ ਉਹਦੀ ਸਿੰਚਾਈ ਦੇ ਰੂਪ ਦੇ ਵਿੱਚ ਜਾਂ ਕਿਸੇ ਡੈਮ ਦੇ ਰੂਪ ਦੇ ਵਿੱਚ ਉਹਦੀ ਵਰਤੋਂ ਹੋ ਸਕੇ ਤਾਂ ਠੀਕ ਆ, ਨਹੀਂ ਉਹਨੇ ਫਿਰ ਵੀ ਵਹਿ ਜਾਣਾ ਹੈ। ਤੇ ਸਾਹਿਬ ਪਾਤਸ਼ਾਹ ਕਹਿੰਦੇ ਨੇ ਵਹਿੰਦੇ ਹੋਏ ਦਰਿਆ ਦਾ ਕੋਈ ਅਨੁਮਾਨ ਨਹੀਂ ਕਿ ਉਹਦੀ ਗਤੀ ਕਿੰਨੀ ਹੈ, ਕਿੰਨਾ ਪਾਣੀ ਲੈ ਕੇ ਆ ਰਿਹਾ ਹੈ। ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਉਸ ਦਰਿਆ ਦੇ ਵਿੱਚ ਫਿਰ ਦੋ ਤਿੰਨ ਤਰ੍ਹਾਂ ਦੀਆਂ ਚੀਜ਼ਾਂ ਹੁੰਦੀਆਂ ਨੇ। ਇੱਕ ਰੁੱਤ ਆਉਂਦੀ ਹੈ ਕਿ ਦਰਿਆ ਪੂਰੇ ਉਫਾਨ ਨਾਲ ਵਗਦਾ ਹੈ, ਆਪਣੇ ਕਿਨਾਰੇ ਤੋੜਨ ਦਾ ਯਤਨ ਵੀ ਕਰਦਾ ਹੈ। ਕਿਨਾਰੇ ਟੁੱਟ ਜਾਣ ਕਰਕੇ ਕਈ ਵਾਰੀ ਦਰਿਆ ਦਾ ਪਾਣੀ ਵਾਹੜਿਆਂ ਦੇ ਵਿੱਚ ਵੀ ਪੈ ਜਾਂਦਾ ਹੈ। ਤੇ ਉਹ ਕਹਿੰਦੇ ਜੀਵਨ ਵੀ ਇਸੇ ਤਰ੍ਹਾਂ ਹੈ, ਜਿੱਥੋਂ ਜੀਵਨ ਅਤੇ ਦਰਿਆ ਜਾਂ ਧਰਮ ਅਤੇ ਦਰਿਆ ਦੋਨੋਂ ਹੀ ਜਦੋਂ ਅਸੀਂ ਗੌਰ ਨਾਲ ਦੇਖਦੇ ਹਾਂ ਨਾ, ਤਾਂ ਖਾਸ ਕਰਕੇ ਧਰਮ ਦੀ ਹਾਲਤ ਵੀ ਇਹ ਹੈ। ਜਦੋਂ ਧਰਮ ਆਰੰਭ ਹੁੰਦਾ ਉਦੋਂ ਬੜਾ ਪਵਿੱਤਰ, ਬੜਾ ਨਿਰਮਲ ਹੁੰਦਾ। ਜਿਵੇਂ ਜਿਵੇਂ ਅੱਗੇ ਜਾਂਦਾ ਉਹਦੇ ਵਿੱਚ ਕੁਝ ਮਾਨਤਾਵਾਂ, ਸਮਾਜਿਕ ਖਿਆਲ, ਇਸ ਤਰ੍ਹਾਂ ਉਹਦੇ ਵਿੱਚ ਜਿਹੜਾ ਹੈਗਾ ਉਹ ਵਿੱਚ ਉਹਦੇ ਐਡ ਆਨ ਹੁੰਦੇ ਜਾਂਦੇ ਨੇ, ਵਿੱਚ ਜੁੜਦੇ ਜਾਂਦੇ ਨੇ। ਧਰਮ ਵੀ ਇੱਕ ਵਾਰ ਬਹੁਤ ਉੱਚੀ ਥਾਂ ਦੇ ਉੱਤੋਂ ਪ੍ਰਾਰੰਭ ਹੁੰਦਾ, ਕਹਿਣ ਦਾ ਭਾਵ ਬਹੁਤ ਉੱਚੇ ਖਿਆਲਾਂ ਨੂੰ ਲੈ ਕੇ ਆਰੰਭ ਹੁੰਦਾ ਹੈ। ਤੇ ਕਹਿਣ ਲੱਗੇ ਦਰਿਆ ਵੀ ਪਹਾੜ ਦੀ ਚੋਟੀ ਤੋਂ ਆਰੰਭ ਹੁੰਦਾ ਹੈ, ਬੜਾ ਸਵੱਛ ਹੁੰਦਾ ਹੈ, ਬੜਾ ਨਿਰਮਲ ਹੁੰਦਾ ਹੈ। ਜਿਵੇਂ ਦਰਿਆ ਪਹਿਲਾਂ ਬੜੇ ਛੋਟੇ ਰੂਪ ਦੇ ਵਿੱਚ ਹੁੰਦਾ ਹੈ। ਅਸੀਂ ਆ ਹਜੂਰ ਸਾਹਿਬ ਦੇ ਦਰਸ਼ਨ ਦੀਦਾਰ ਕਰਨ ਵਾਸਤੇ ਆਪ ਚੋਂ ਬਹੁਤ ਸਾਰੀਆਂ ਸੰਗਤਾਂ ਹਰ ਸਾਲ ਹੀ ਜਾਂਦੇ ਨੇ। ਜਿਹੜੀ ਹਜੂਰ ਸਾਹਿਬ ਦੇ ਨੰਦੇੜ ਸਾਹਿਬ ਦੇ ਵਿਚਕਾਰ ਦੀ ਜਿਹੜੀ ਨਦੀ ਲੰਘਦੀ, ਇੱਕ ਪਾਸੇ ਹਜੂਰ ਸਾਹਿਬ ਤਖਤ ਸਾਹਿਬ ਦਾ ਜਿਹੜਾ ਪੂਰੇ ਦਾ ਪੂਰਾ, ਦੂਜੇ ਪਾਸੇ ਉਹ ਸ਼ਹਿਰ ਹੈ ਨੰਦੇੜ, ਤੇ ਵਿਚਕਾਰ ਦੀ ਇੱਕ ਨਦੀ ਵਗਦੀ ਹੈ ਜਿਹਨੂੰ ਅਸੀਂ ਗੋਦਾਵਰੀ ਨਦੀ ਕਹਿੰਦੇ ਹਾਂ। ਗੋਦਾਵਰੀ ਨਦੀ ਜਿੱਥੋਂ ਆਰੰਭ ਹੁੰਦੀ ਹੈ ਉਸ ਥਾਂ ਦਾ ਨਾਮ ਹੈਗਾ ਤ੍ਰਿਅੰਬਕ।
ਤ੍ਰਿਅੰਬਕ ਦੇ ਨਾਂ ਤੋਂ ਇਹ ਨਦੀ ਦੀ ਪ੍ਰਾਰੰਭਤਾ ਹੁੰਦੀ ਹੈ ਤੇ ਜਿੱਥੋਂ ਇਹ ਆਰੰਭ ਹੁੰਦੀ ਬਿਲਕੁਲ ਕੁਝ ਬੂੰਦਾਂ ਟਪਕਦੀਆਂ ਨੇ ਉੱਥੋਂ ਪਾਣੀ ਦੀਆਂ। ਨਦੀ ਦਾ ਇਹੀ ਰੂਪ ਨਹੀਂ ਹੈ, ਉੱਥੇ ਬਹੁਤ ਥੋੜ੍ਹੇ ਰੂਪ ਦੇ ਵਿੱਚ ਇਹ ਨਦੀ ਆਰੰਭ ਹੁੰਦੀ ਹੈ। ਅੱਗੇ ਜਾ ਕੇ ਹੋਰ ਝਰਨੇ, ਹੋਰ ਪਾਣੀ ਦੇ ਜਿਹੜੇ ਚਸ਼ਮੇ ਨੇ ਉਹ ਇਹਦੇ ਵਿੱਚ ਮਿਲਦੇ ਜਾਂਦੇ ਨੇ ਤੇ ਅੱਗੇ ਜਾ ਕੇ ਇੱਕ ਨਦੀ ਦਾ ਰੂਪ ਧਾਰਨ ਕਰ ਲੈਂਦੀ ਹੈ। ਫਿਰ ਜਿਵੇਂ ਨਦੀ ਦਾ ਵਹਿਣ ਹੈ, ਨਦੀ ਦਾ ਵਹਾਅ ਹੈ, ਨਦੀ ਦੇ ਵਹਾਅ ਦੇ ਵਿੱਚ ਇੱਕ ਇਹ ਵੀ ਹੁੰਦਾ ਹੈ ਕਿ ਅੱਗੇ ਜਾ ਕੇ ਨਦੀ ਦੇ ਵਹਾਅ ਦੇ ਵਿੱਚ ਜਿਨ੍ਹਾਂ ਖਿੱਤਿਆਂ, ਜਿਨ੍ਹਾਂ ਇਲਾਕਿਆਂ ਵਿੱਚ ਦੀ ਨਦੀ ਲੰਘਦੀ ਹੈ, ਉਹਨਾਂ ਇਲਾਕਿਆਂ ਦਾ ਕੂੜਾ ਕਰਕਟ, ਗੰਦਗੀ ਵੀ ਉਹਦੇ ਵਿੱਚ ਜਾਣੀ ਸੰਭਵ ਹੈ, ਸੁਭਾਵਿਕ ਹੈ। ਫਿਰ ਨਦੀ ਦੇ ਵਿੱਚ ਅਨੇਕਾਂ ਤਰ੍ਹਾਂ ਦੇ ਜਿਹੜਾ ਹੈਗਾ ਉਤਰਾਅ ਚੜ੍ਹਾਅ ਆਉਂਦੇ ਨੇ। ਕਿਤੇ ਨਦੀ ਪਥਰੀਲੀ ਜ਼ਮੀਨ ਤੋਂ ਲੰਘਦੀ ਹੈ, ਬੜਾ ਸ਼ੋਰਗੁਲ ਹੁੰਦਾ ਹੈ। ਕਿਤੇ ਮੈਦਾਨੀ ਇਲਾਕੇ ਵਿੱਚ ਦੀ ਲੰਘਦੀ ਹੈ, ਉਹਦਾ ਵਹਾਅ ਜਿਹੜਾ ਹੈਗਾ ਉਹ ਖੁੱਲ੍ਹਾ ਹੋ ਜਾਂਦਾ ਹੈ। ਪਰ ਨਦੀ ਦਾ ਅੰਤਲਾ ਜਿਹੜਾ ਅੰਤ ਹੈ ਉਹ ਸਮੁੰਦਰ ਵਿੱਚ ਡਿੱਗਣਾ ਹੀ ਹੈ। ਇੱਕ ਦਿਨ ਉਹਨੇ ਜਾ ਕੇ ਮੁੱਕਣਾ ਹੈ ਨਦੀ ਨੇ। ਉਹ ਲਗਾਤਾਰ ਇਹ ਨਹੀਂ ਹੈ ਕਿ ਉਹਦਾ ਵਹਿਣ ਕਦੇ ਮੁੱਕੇ ਨਾ, ਉਹਦਾ ਵਹਿਣ ਕਿਤੋਂ ਕਿਸੇ ਥਾਂ ਤੇ ਆਰੰਭ ਹੁੰਦਾ। ਹਾਂ, ਇਹ ਹੋ ਸਕਦਾ ਹੈ ਕੋਈ ਵਹਿਣ ਲੰਬਾ ਚੱਲਦਾ, ਕੋਈ ਵਹਿਣ ਛੇਤੀ ਮੁੱਕ ਜਾਂਦਾ। ਜਿਵੇਂ ਭਾਰਤ ਦੇ ਵਿੱਚ ਸਭ ਤੋਂ ਲੰਮੀ ਵਗਣ ਵਾਲੀ ਨਦੀ ਗੰਗਾ ਨਦੀ ਹੈ, ਜਿਹੜੀ ਛੱਬੀ ਸੌ ਕਿਲੋਮੀਟਰ ਦੇ ਲਗਭਗ ਸਫ਼ਰ ਤੈਅ ਕਰਦੀ ਹੈ। ਬਹੁਤ ਸਾਰੀਆਂ ਨਦੀਆਂ ਇਹਦੇ ਵਿੱਚ ਡਿੱਗਦੀਆਂ ਨੇ, ਬਹੁਤ ਸਾਰੀਆਂ ਨਦੀਆਂ ਇਹਦੇ ਚੋਂ ਫੁੱਟਦੀਆਂ ਨੇ, ਕਿਤੇ ਇਹਨਾਂ ਨਦੀਆਂ ਦਾ ਸੁਮੇਲ ਹੁੰਦਾ ਹੈ। ਪਰ ਜਿੱਥੋਂ ਗੰਗਾ ਆਰੰਭ ਹੁੰਦੀ ਹੈ ਗੋਮਤੀ ਦੇ ਸਥਾਨ ਤੋਂ, ਤਾਂ ਉਹ ਥਾਵਾਂ ਦੇ ਉੱਤੇ ਤੁਸੀਂ ਦੇਖੋ ਉਹਦੇ ਵਿੱਚ ਸੱਤ ਅਲੱਗ-ਅਲੱਗ ਨਦੀਆਂ ਇਕੱਠੀਆਂ ਹੋ ਕੇ ਇੱਕ ਨਦੀ ਨੂੰ ਬਣਾਉਂਦੀਆਂ ਨੇ ਤੇ ਛੋਟੀਆਂ-ਛੋਟੀਆਂ ਧਾਰਾਂ ਨੇ। ਮੌਸਮ ਹੈ, ਮੌਸਮ ਦੇ ਹਿਸਾਬ ਦੇ ਨਾਲ ਕਿਤੇ ਉਹਦੇ ਵਿੱਚ ਪਾਣੀ ਘਟ ਜਾਂਦਾ ਹੈ, ਫਿਰ ਇੱਕ ਟਾਈਮ ਆਉਂਦਾ ਹੈ ਕਿ ਉਹਦੇ ਵਿੱਚ ਬਹੁਤ ਸਾਰੇ ਜਲ ਦੀ ਬਹੁਤਾਤ ਹੁੰਦੀ ਹੈ। ਇੱਕ ਸਮਾਂ ਆਉਂਦਾ ਉਹਦੇ ਵਿੱਚ ਹੜ੍ਹ ਵੀ ਆਉਂਦੇ ਨੇ। ਉਸੇ ਤਰ੍ਹਾਂ ਕਹਿਣ ਲੱਗੇ ਧਰਮ ਹੈ। ਧਰਮ ਆਰੰਭ ਹੁੰਦਾ ਹੈ, ਜਿੱਥੋਂ ਆਰੰਭ ਹੁੰਦਾ ਉੱਥੇ ਬੜਾ ਸਵੱਛ ਹੁੰਦਾ, ਕਿਉਂਕਿ ਬੜੇ ਨਿਰਮਲ ਹਿਰਦੇ ਦੇ ਵਿੱਚੋਂ ਧਰਮ ਫੁੱਟਦਾ ਹੈ। ਧਰਮ ਕੋਈ ਆਮ ਗੱਲ ਨਹੀਂ ਹੈ। ਧਰਤੀ ਤੇ ਪੈਦਾ ਹੋਣ ਵਾਲਾ ਬਹੁਤ ਨਿਰਮਲ ਪਵਿੱਤਰ ਕੋਈ ਹਿਰਦਾ ਜਿਹਦੇ ਚੋਂ ਧਰਮ ਦਾ ਜਨਮ ਹੋਵੇ। ਫਿਰ ਉਹ ਕਹਿਣ ਲੱਗੇ ਉਹ ਧਰਮ ਹੌਲੀ ਹੌਲੀ ਲੋਕਾਂ ਤੱਕ ਪਹੁੰਚਦਾ ਹੈ। ਲੋਕਾਂ ਦੀਆਂ ਮਾਨਤਾਵਾਂ, ਲੋਕਾਂ ਦੇ ਰਿਚੁਅਲ, ਰਸਮੋ ਰਵਾਇਤ ਉਹਦੇ ਨਾਲ ਐਡ ਔਨ ਹੁੰਦੇ ਨੇ, ਤਾਂ ਬਹੁਤ ਸਾਰੀਆਂ ਰਸਮਾਂ ਧਰਮ ਦੇ ਨਾਂ ਦੇ ਉੱਤੇ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ। ਹਾਲਾਂਕਿ ਧਰਮ ਨਾਲ ਉਹਨਾਂ ਦਾ ਲੈਣਾ ਦੇਣਾ ਨਹੀਂ। ਧਰਮ ਜਿਹੜਾ ਹੈਗਾ ਪੁਰਾਤਨ ਸ਼ਬਦ ਜਿਹੜੀ ਪਾਲੀ ਭਾਸ਼ਾ ਦੇ ਧੰਮ ਸ਼ਬਦ ਦੇ ਵਿੱਚੋਂ ਆਇਆ ਹੈ। ਧੰਮ ਸ਼ਬਦ ਜਿਹੜਾ ਹੈਗਾ ਉਸ ਤੋਂ ਸ਼ਬਦ ਵਿਗੜ ਕੇ ਬਣਿਆ ਹੈ ਧਰਮ। ਧੰਮ ਦਾ ਮਤਲਬ ਹੈ ਮਨੁੱਖ ਦੀ ਜਿਹੜਾ ਹੈਗਾ ਕੁਦਰਤ ਨੂੰ ਸਮਝਣ ਦੀ ਸਮਰੱਥਾ, ਤੇ ਧਰਮ ਸ਼ਬਦ ਹੈ ਕਿਸੇ ਚੀਜ਼ ਨੂੰ ਧਾਰਨ ਕਰਨ ਦੀ ਪ੍ਰਵਿਰਤੀ। ਹਾਲਾਂਕਿ ਧਰਮ ਨੂੰ ਅੱਗੇ ਜਾ ਕੇ ਬਹੁਤ ਸਾਰੇ ਨਾਮ ਹੋਰ ਵੱਖੋ ਵੱਖਰੇ ਤਰੀਕੇ ਨਾਲ ਡਿਫਾਈਨ ਕਰਦੇ ਨੇ ਲੋਕ, ਚਲੋ ਇਹ ਇੱਕ ਵੱਖਰਾ ਵਿਸ਼ਾ ਹੈ।
ਜਦੋਂ ਇਹ ਚੱਲਦਾ ਉਦੋਂ ਬੜਾ ਪਵਿੱਤਰ ਹੁੰਦਾ। ਹੌਲੀ ਹੌਲੀ ਬਹੁਤ ਸਾਰੇ ਕਰਮਕਾਂਡ, ਲੋਕਾਂ ਦੇ ਆਪਣੇ ਨਿੱਜੀ ਮੁਫਾਦ, ਲੋਕਾਂ ਦੀਆਂ ਆਪਣੀਆਂ ਨਿੱਜੀ ਲੋੜਾਂ ਥੁੜਾਂ, ਉਹ ਸਾਰੀਆਂ ਧਰਮ ਨਾਲ ਜੁੜ ਕੇ ਧਰਮ ਦੇ ਰੂਪ ਨੂੰ ਵਿਗਾੜ ਦਿੰਦੀਆਂ ਨੇ। ਜਿਵੇਂ ਜਿਵੇਂ ਉਹ ਅੱਗੇ ਸਾਰਾ ਕੁਝ ਚੱਲਦਾ ਜਾਂਦਾ ਹੈ, ਇਹ ਸਾਰੀਆਂ ਚੀਜ਼ਾਂ ਇਹਦੇ 'ਚ ਐਡ ਆਨ ਹੁੰਦੇ ਆ। ਅੱਗੇ ਜਾ ਕੇ ਧਰਮ ਦੇ ਵਿੱਚ ਗੰਧਲਾਪਣ ਵੀ ਇੱਕ ਟਾਈਮ ਤੇ ਆ ਜਾਂਦਾ ਹੈ, ਗੰਧਾਲ ਵੀ ਪੈ ਜਾਂਦਾ ਹੈ। ਪਰ ਫਿਰ ਵੀ ਕੋਈ ਧਰਮ ਕਿਸੇ ਥਾਂ ਤੇ ਜਾ ਕੇ ਆਰੰਭ ਹੋਇਆ ਤੇ ਇੱਕ ਸਮਾਂ ਆ ਜਾਂਦਾ ਹੈ, ਉਸ ਧਰਮ ਨੂੰ ਫਿਰ ਬਦਲਣਾ ਪੈਂਦਾ। ਉਸ ਦੇ ਜਦੋਂ ਬਹੁਤ ਸਾਰੇ ਅਸੂਲ ਜਿਹੜੇ ਨੇ ਉਹ ਠੀਕ ਨਹੀਂ ਰਹਿੰਦੇ, ਫਿਰ ਕਿਸੇ ਮਹਾਨ ਰਹਿਬਰ ਦਾ ਇਸ ਧਰਤੀ ਤੇ, ਕਿਸੇ ਸਿਆਣੇ ਗਿਆਨਵਾਨ ਦਾ ਇਸ ਧਰਤੀ ਦੇ ਉੱਤੇ ਪੈਦਾ ਹੋਣਾ, ਤੇ ਫਿਰ ਉਹ ਉਸ ਧਰਮ ਦੀਆਂ ਰੂਪ ਰੇਖਾਵਾਂ ਨੂੰ, ਉਸ ਧਰਮ ਦੇ ਵਹਿਣ ਨੂੰ ਬਦਲਦਾ ਹੈ। ਉਸੇ ਤਰ੍ਹਾਂ ਹੀ ਤੀਜਾ ਹੈ ਮਨੁੱਖਾ ਜੀਵਨ। ਕਹਿੰਦੇ ਮਨੁੱਖਾ ਜੀਵਨ ਵੀ ਵਗਦੇ ਹੋਏ ਦਰਿਆ ਵਾਂਗੂ ਹੈ, ਵਗਦੀ ਹੋਈ ਇੱਕ ਨਦੀ ਵਾਂਗੂ ਹੈ। ਜਿਵੇਂ ਨਦੀ ਦਾ ਪਾਣੀ ਕਿਸੇ ਵਕਤ ਸਵੱਛ ਹੁੰਦਾ ਹੈ, ਥੋੜਾ ਹੁੰਦਾ ਹੈ, ਉਛਲਦਾ ਹੈ, ਕੁੱਦਦਾ ਹੈ, ਉਸੇ ਤਰ੍ਹਾਂ ਕਹਿਣ ਲੱਗੇ ਬਚਪਨ ਵੀ ਉਹਦੀ ਐਨਰਜੀ, ਊਰਜਾ ਅਜੇ ਤੱਕ ਪੂਰੀ ਪ੍ਰਗਟ ਨਹੀਂ ਹੋਈ। ਉਹ ਖੇਡਦਾ ਹੈ, ਸਵੱਛ ਹੈ, ਨਿਰਮਲ ਹੈ, ਉਹਦੇ ਵਿੱਚ ਕੋਈ ਪਾਪ ਨਹੀਂ, ਉਹਦੇ ਵਿੱਚ ਕੋਈ ਗੁਨਾਹ ਨਹੀਂ, ਕਿਸੇ ਦੇ ਪ੍ਰਤੀ ਕੋਈ ਉਹਦੇ ਅੰਦਰ ਈਰਖਾ ਨਹੀਂ, ਉਹਦੇ 'ਚ ਕਾਮ ਦਾ ਪ੍ਰਭਾਵ ਨਹੀਂ, ਉਹਦੇ ਵਿੱਚ ਕ੍ਰੋਧ ਦਾ ਅਸਰ ਨਹੀਂ, ਉਹਦੇ ਵਿੱਚ ਆਸਾ ਤ੍ਰਿਸ਼ਨਾ ਅਜੇ ਤੱਕ ਉਸ ਤਰ੍ਹਾਂ ਦੀ ਨਹੀਂ ਪੈਦਾ ਹੋਈ, ਬੜਾ ਹੀ ਪਵਿੱਤਰ। ਤੇ ਫਿਰ ਤੁਸੀਂ ਦੇਖੋ ਨਦੀ ਦਾ ਪਾਣੀ ਜਦੋਂ ਪਹਾੜ ਤੋਂ ਉਤਰਦਾ ਹੈ, ਉਹਦੀ ਗਤੀ, ਉਹਦੀ ਸਪੀਡ ਬਹੁਤ ਹੁੰਦੀ ਹੈ। ਬਚਪਨ ਹੈ, ਬਚਪਨ ਬੜੀ ਗਤੀ ਨਾਲ ਚੱਲਦਾ ਹੈ, ਕਿਉਂਕਿ ਬਚਪਨ ਦੀਆਂ ਜਿਹੜੀਆਂ ਸੋਚਾਂ ਨੇ, ਜਿਹੜੀਆਂ ਥਿੰਕਿੰਗਸ ਨੇ, ਉਹ ਆਮ ਮਨੁੱਖ ਦੀ ਸੋਚ ਤੋਂ ਪਰੇ ਨੇ। ਮੈਂ ਕਈ ਵਾਰੀ ਸੋਚਦਾ ਹੁੰਦਾ, ਬਚਪਨ ਜਿਹੜਾ ਹੈਗਾ ਮਨੁੱਖ ਦੀਆਂ ਸੋਚਾਂ ਕਿੰਨੀਆਂ ਕੁ ਵੱਡੀਆਂ ਨੇ। ਇੱਕ ਦੁਨੀਆ ਦੇ ਬਹੁਤ ਵੱਡੇ ਵਿਦਵਾਨ ਨੇ ਇੱਕ ਬੜੀ ਕਮਾਲ ਦੀ ਗੱਲ ਕਹੀ। ਉਹ ਕਹਿੰਦਾ ਮੈਂ ਜਦੋਂ ਬਚਪਨ ਵਿੱਚ ਸੀਗਾ, ਮੈਂ ਸੋਚਦਾ ਸੀ ਸਾਰੀ ਦੁਨੀਆ ਦੇ ਉੱਤੇ ਮੈਂ ਰਾਜ ਕਰਾਂਗਾ। ਹੁਣ ਇਹ ਕਿੰਨੀ ਤੀਬਰ ਸੋਚ ਹੈ। ਫਿਰ ਕਹਿੰਦਾ ਜਿਵੇਂ ਜਿਵੇਂ ਮੈਂ ਅੱਗੇ ਵਧਿਆ, ਮੈਨੂੰ ਕਹਿੰਦਾ ਸਮਝ ਆਈ ਵੀ ਇਹ ਸਾਰਾ ਇਹ ਸੰਭਵ ਨਹੀਂ ਹੋ ਸਕਦਾ ਪੂਰੀ ਦੁਨੀਆ ਦੇ ਉੱਤੇ। ਉਹ ਕਹਿੰਦਾ ਫਿਰ ਮੈਂ ਜਿਵੇਂ ਥੋੜਾ ਜਿਹਾ ਵੱਡਾ ਹੋਇਆ ਵੀ ਆਪਣੇ ਮੁਲਕ ਵਿੱਚ ਤਾਂ ਘੱਟੋ ਘੱਟ ਮੈਨੂੰ ਲੋਕ ਜਾਣਨਗੇ, ਮੈਂ ਆਪਣੇ ਮੁਲਕ ਵਿੱਚ ਜਿਹੜਾ ਹੈਗਾ ਪਹਿਚਾਣਿਆ ਜਾਵਾਂਗਾ। ਫਿਰ ਕਹਿੰਦਾ ਹੌਲੀ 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 ਪਤਾ ਲੱਗਿਆ ਵੀ ਆਪਣੇ ਖਿੱਤੇ, ਆਪਣੇ ਰੀਜ਼ਨ, ਜਿਹੜੇ ਇਲਾਕੇ ਦੇ ਵਿੱਚ ਮੈਂ ਖੇਤਰ 'ਚ ਆ, ਮੇਰੀ ਇੰਨੀ ਪਛਾਣ ਹੀ ਹੋ ਜਾਏ ਬਹੁਤ ਹੈ। ਕਿਉਂਕਿ ਜਿਵੇਂ ਜਿਵੇਂ ਅਸਲ ਮੂਲ ਸੱਚਾਈ ਸਮਝ ਆਉਂਦੀ ਗਈ, ਉਵੇਂ ਉਵੇਂ ਗਤੀ ਘਟਦੀ ਗਈ, ਉਵੇਂ ਉਵੇਂ ਸੋਚਾਂ ਦੀ ਜਿਹੜਾ ਹੈਗਾ ਦਾਇਰਾ ਉਹ ਸੀਮਤ ਹੋ ਗਿਆ। ਤੇ ਕਹਿੰਦੇ ਦਰਿਆ ਵੀ ਇਸੇ ਤਰ੍ਹਾਂ ਹੁੰਦਾ, ਪਹਿਲਾਂ ਵਗਦਾ ਬੜਾ ਤੇਜ਼ੀ ਨਾਲ ਵੀ ਸ਼ਾਇਦ ਹੁਣੇ ਹੀ ਇਹ ਸਮੁੰਦਰ ਤੱਕ ਪਹੁੰਚ ਜਾਏਗਾ, ਪਰ ਜਦੋਂ ਉਹੀ ਦਰਿਆ ਨੂੰ ਅੱਗੇ ਔਕੜਾਂ ਦਾ ਸਾਹਮਣਾ ਕਰਨਾ ਪੈਂਦਾ ਤੇ ਕਿਤੇ ਮੈਦਾਨੀ ਇਲਾਕਿਆਂ ਵਿੱਚ ਜਾ ਕੇ ਵਹਿੰਦਾ, ਫਿਰ ਉਸੇ ਦਰਿਆ ਨੂੰ ਸਮਝ ਪੈਂਦੀ ਹੈ ਵੀ ਨਹੀਂ, ਇੰਨਾ ਸੌਖਾ ਨਹੀਂ ਹੈ। ਉਸੇ ਤਰ੍ਹਾਂ ਹੀ ਮਨੁੱਖ ਹੈਗਾ, ਬਚਪਨ ਹੈ ਬੜੀ ਗਤੀ ਨਾਲ ਦੌੜਦਾ, ਹਰ ਇੱਕ ਚੀਜ਼ ਨੂੰ ਸੋਚਾਂ ਵਿੱਚ ਹੀ ਪ੍ਰਾਪਤ ਕਰਨਾ ਚਾਹੁੰਦਾ ਹੈ। ਬੱਚਿਆਂ ਨੂੰ ਤੁਸੀਂ ਦੇਖੋ, ਬੱਚੇ ਨੂੰ ਪੁੱਛੋ ਕੀ ਬਣਨਾ ਚਾਹੁੰਦਾ ਹੈ, ਝੱਟ ਕਹਿ ਦੇਗਾ ਡਾਕਟਰ ਬਣਨਾ ਚਾਹੁੰਦਾ ਹੈ।
ਕੀ ਬਣਨਾ ਚਾਹੁੰਦਾ? ਮੈਂ ਪੁਲਿਸ ਅਫਸਰ ਬਣਨਾ ਚਾਹੁੰਦਾ ਜੀ। ਕੀ ਬਣਨਾ ਚਾਹੁੰਦਾ? ਮੈਂ ਆਰਮੀ ਅਫਸਰ ਬਣਨਾ ਚਾਹੁੰਦਾ। ਹੁਣ ਇਹ ਸੋਚ ਤਾਂ ਖਿਆਲ ਦੀ ਗਤੀ ਹੈ, ਹੋਰ ਕੁਝ ਵੀ ਨਹੀਂ। ਪਰ ਉਹੀ ਬੱਚਾ ਜਦੋਂ ਆਰਮੀ ਟ੍ਰਾਇਲ ਦੇ ਵਿੱਚ ਜਾਂ ਪੁਲਿਸ ਦੇ ਟ੍ਰਾਇਲ ਵਿੱਚ ਜਾਂ ਡਾਕਟਰ ਦੀ ਜਿਹੜਾ ਸਟੱਡੀ ਹੈ ਐਮ ਬੀ ਬੀ ਐਸ ਦੀ ਜਾਂ ਉਸ ਤੋਂ ਪਹਿਲਾਂ ਨੀਟ ਵਗੈਰਾ ਦੇ ਜਿਹੜੇ ਟੈਸਟ ਨੇ, ਜਦੋਂ ਉਹਨਾਂ ਵਿੱਚ ਦੀ ਲੰਘਦਾ ਹੈ, ਉਦੋਂ ਉਹਨੂੰ ਪਤਾ ਲੱਗਦਾ ਕਿੰਨਾ ਔਖਾ ਹੈ। ਚੌਵੀ ਚੌਵੀ ਘੰਟੇ ਪੜ੍ਹਾਈ ਕਰਨੀ ਪੈਂਦੀ ਹੈ। ਫਿਰ ਪਤਾ ਲੱਗਦਾ ਵੀ ਜਿਹੜੀ ਚੀਜ਼ ਬਚਪਨ ਵਿੱਚ ਜੀਭ ਨਾਲ, ਜਿਹੜੀ ਜੀਭ ਤਾਲੂਏ ਨਾਲ ਲਾ ਕੇ ਹੀ ਛੱਡਣੀ ਸੀਗੀ ਨਾ ਵੀ ਡਾਕਟਰ ਬਣਨਾ ਹੈ, ਉਹ ਤਾਂ ਬੜਾ ਔਖਾ ਹੈ। ਪਰ ਉਸ ਵਕਤ ਕੀ ਸੀ ਵੀ ਇੱਕ ਅੰਦਰ ਚੰਚਲ ਮੱਤ ਸੀ ਜਿਹੜੀ ਦੌੜਦੀ ਸੀ ਲਗਾਤਾਰ। ਸਾਹਿਬ ਪਾਤਸ਼ਾਹ ਕਹਿੰਦੇ ਉਸੇ ਤਰ੍ਹਾਂ ਜੀਵਨ ਹੈ ਦਰਿਆ ਵਾਂਗੂ, ਜਿਵੇਂ ਦਰਿਆ ਦੀ ਗਤੀ ਪਹਾੜ ਤੋਂ ਉਤਰਦਿਆਂ ਤਾਂ ਬਹੁਤ ਹੁੰਦੀ ਹੈ, ਪਰ ਜਿਵੇਂ ਮੈਦਾਨੀ ਇਲਾਕਿਆਂ ਵਿੱਚ ਆਉਂਦਾ ਉਹਦੀ ਗਤੀ ਬਿਲਕੁਲ ਠੰਡੀ ਪੈ ਜਾਂਦੀ ਹੈ। ਫਿਰ ਤਾਂ ਉਹ ਹੌਲੀ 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 ਹੌਲੀ, ਫਿਰ ਕਹਿੰਦੇ ਇੱਕ ਟਾਈਮ ਆਉਂਦਾ, ਮੌਸਮ ਆਉਂਦਾ, ਜਿਵੇਂ ਦਰਿਆਵਾਂ ਦੇ ਵਿੱਚ ਵੀ ਹੁਣ ਮੌਸਮ ਆਇਆ ਹੋਇਆ ਕਿ ਹੜ੍ਹ ਆਏ ਹੋਏ ਨੇ, ਫਲੱਡ ਆਏ ਹੋਏ ਨੇ। ਇੱਕ ਸਮਾਂ ਹੋਏਗਾ, ਹੁਣ ਤਾਂ ਦਰਿਆ ਦੇ ਉੱਪਰੋਂ ਲੰਘਣਾ ਵੀ ਖਤਰੇ ਤੋਂ ਖਾਲੀ ਨਹੀਂ, ਤੇ ਇੱਕ ਸਮਾਂ ਹੋਏਗਾ ਦਰਿਆ ਦੇ ਵਿੱਚ ਪਾਣੀ ਬਿਲਕੁਲ ਨਹੀਂ ਹੋਏਗਾ, ਸੁੱਕ ਜਾਣਗੇ। ਮੌਸਮੀ ਦਰਿਆ ਨੇ, ਕੋਈ ਬੱਚਾ ਵੀ ਉਹਦੇ ਵਿੱਚ ਦੀ ਲੰਘ ਸਕਦਾ ਹੈ। ਹੁਣ ਤਾਂ ਵੱਡੇ ਵੱਡੇ ਇੰਤਜ਼ਾਮਾਤ, ਵੱਡੇ ਵੱਡੇ ਸ਼ਹਿਰਾਂ ਨੂੰ ਰੋੜ ਕੇ ਲੈ ਜਾਂਦੇ ਨੇ ਦਰਿਆ। ਤੇ ਫਿਰ ਕੋਈ ਇੱਕ ਸਮਾਂ ਹੋਏਗਾ, ਇੱਕ ਕੱਖ ਵੀ ਉਸ ਦਰਿਆ ਵਿੱਚ ਡਿੱਗ ਪਵੇ ਤੇ ਉਹਦੇ ਵਿੱਚ ਤੁਰਨ ਦੀ ਉਮੀਦ ਹੀ ਨਹੀਂ ਹੁੰਦੀ, ਉਹ ਵੀ ਰੁਕ ਜਾਏਗਾ। ਤੇ ਬਾਬਾ ਫਰੀਦ ਜੀ ਕੀ ਕਹਿੰਦੇ ਨੇ? ਉਹ ਕਹਿੰਦੇ ਇੰਨੀ ਨਿੱਕੀ ਜੰਘੀ ਏ, ਕਹਿੰਦੇ ਜਦੋਂ ਦਰਿਆ, ਜੀਵਨ ਦਾ ਦਰਿਆ ਵਗਦਾ ਹੋਇਆ ਪੂਰੇ ਉਫਾਨ ਤੇ ਸੀ ਨਾ, ਤੇ ਇਹਨਾਂ ਪੈਰਾਂ ਦੇ ਨਾਲ ਕਦੇ ਲੰਮੇ ਥਲਾਂ ਨੂੰ, ਮਾਰੂ ਥਲਾਂ ਨੂੰ ਪਾਰ ਕਰ ਜਾਂਦੇ ਸੀ, ਤੇ ਇਹਨਾਂ ਹੀ ਪੈਰਾਂ ਦੇ ਵਿੱਚ ਇੰਨੀ ਕੁ ਬਰਕਤ ਸੀਗੀ, ਇਹਨਾਂ ਪੈਰ ਲੱਤਾਂ ਦੇ ਵਿੱਚ, ਕਿ ਪਹਾੜ ਵੀ ਲੰਘ ਜਾਂਦੇ ਸੀ। ਤੇ ਕਹਿੰਦੇ ਅੱਜ ਫਰੀਦੇ ਕੂਜੜਾ, ਕਹਿੰਦੇ ਮੰਜੇ ਦੇ ਪਾਵੇ ਨਾਲ ਪਿਆ ਹੋਇਆ ਕੁੱਜਾ ਵੀ ਸੌ ਕੋਹਾਂ ਦਿਸਦਾ ਹੈਗਾ, ਹਿੰਮਤ ਨਹੀਂ ਉਹਨੂੰ ਚੱਕਣ ਦੀ। ਤੂੰ ਕਹਿੰਦੇ ਦਰਿਆ ਦੇ ਵਿੱਚ ਵੀ ਇਹੀ ਹੁੰਦਾ, ਵਹਿਣ ਦੇ ਵਿੱਚ ਕੀ ਹੁੰਦਾ ਹੈ? ਇੱਕ ਵਕਤ ਹੈ ਕਿ ਸਾਹਮਣੇ ਆਈ ਹਰ ਇੱਕ ਚੀਜ਼ ਨੂੰ ਰੋੜ ਕੇ ਲੈ ਜਾਂਦਾ, ਤੇ ਇੱਕ ਵਕਤ ਹੈ ਉਹਦੇ ਵਿੱਚ ਡੱਗਿਆ ਡਿੱਗਿਆ ਹੋਇਆ ਇੱਕ ਕੱਖ ਕਾਨਾ ਨਿੱਕਾ ਜਿਹਾ, ਉਹ ਵੀ ਨਹੀਂ ਤੁਰ ਸਕਦਾ, ਕਿਉਂਕਿ ਉਹਦੇ ਚ ਤੁਰਨ ਦੀ ਹਿੰਮਤ ਹੀ ਨਹੀਂ ਰਹੀ, ਹੁਣ ਵਹਿਣ ਹੀ ਨਹੀਂ ਰਿਹਾ। ਸਾਹਿਬ ਪਾਤਸ਼ਾਹ ਕਹਿੰਦੇ ਨੇ ਇਹ ਲਗਾਤਾਰ ਇਹ ਸਾਰੀ ਕਾਇਨਾਤ ਇਸੇ ਤਰ੍ਹਾਂ ਚੱਲ ਰਹੀ ਹੈ, ਤੇ ਧਰਤੀ ਦੇ ਇਹ ਇਕੱਲੇ ਕਿਸੇ ਧਰਤੀ ਜਾਂ ਕਿਸੇ ਵਿਸ਼ੇਸ਼ ਖਿੱਤੇ ਨਾਲ ਸੰਬੰਧਿਤ ਨਹੀਂ, ਧਰਤੀ ਦੇ ਹਰ ਕੋਨੇ ਦੇ ਦਰਿਆ ਦਾ ਸੁਭਾਅ ਸੁਭਾਅ ਇਹੀ ਹੈ। ਭਾਵੇਂ ਇੰਗਲੈਂਡ ਦੇ ਵਿੱਚ ਵਗਣ ਵਾਲਾ ਥੇਮ ਦਰਿਆ ਹੋਵੇ, ਜਿਹੜਾ ਲੰਡਨ ਸ਼ਹਿਰ ਦੇ ਬਿਲਕੁਲ ਵਿਚਕਾਰ ਦੀ ਲੰਘਦਾ ਨਾ ਥੇਮ, ਦੁਨੀਆ ਦਾ ਸਭ ਤੋਂ ਚੌੜਾ ਦਰਿਆ, ਸਭ ਤੋਂ ਵੱਧ ਪਾਣੀ ਲਿਜਾਣ ਵਾਲਾ ਦਰਿਆ। ਉਹਨਾਂ ਨੇ ਤਾਂ ਹੁਣ ਬਕਾਇਦਾ ਉਹਦੇ ਦੋਨੋਂ ਪਾਸੇ ਕੰਧਾਂ ਕੱਢ ਦਿੱਤੀਆਂ ਨੇ। ਮੈਂ ਮਸਕੀਨ ਜੀ ਦੀ ਇੱਕ ਵਾਰਤਾ ਸੁਣ ਰਿਹਾ ਸੀ, ਕਹਿਣ ਲੱਗਿਆ ਦੋਨੋਂ ਦਰਿਆ, ਕਹਿੰਦੇ ਦਰਿਆ ਤੇ ਰਾਜਨੀਤੀ ਕਹਿੰਦੇ ਇੱਕੋ ਜਿਹੀ ਹੁੰਦੀ ਹੈ। ਉਹ ਕਹਿੰਦਾ ਵੀ ਦਰਿਆ ਵੀ ਆਪਣੇ ਵਹਿਣ ਦੇ ਵਿੱਚ ਬਹੁਤ ਕੁਝ ਵਹਾ ਕੇ ਲੈ ਜਾਂਦਾ ਹੁੰਦਾ, ਤੇ ਰਾਜਨੀਤੀ ਵੀ ਕਹਿਣ ਲੱਗੇ ਮਾਨਤਾਵਾਂ ਸੱਭਿਅਤਾਵਾਂ ਨੂੰ ਆਪਣੀ ਲਸਟ ਦੇ ਵਿੱਚ, ਆਪਣੀ ਹਿਰਸ ਵਿੱਚ ਵਹਾ ਕੇ ਲੈ ਜਾਂਦੇ ਨੇ। ਤੇ ਉਹਨਾਂ ਨੇ ਇੱਕ ਬੜੀ ਗੱਲ ਕਹੀ ਸੀ, ਕਹਿਣ ਲੱਗੇ ਉੱਥੋਂ ਦੇ ਦਰਿਆ ਵੀ ਕਾਬੂ ਵਿੱਚ ਨੇ ਤੇ ਉੱਥੋਂ ਦੀ ਰਾਜਨੀਤੀ ਵੀ ਕਾਬੂ ਵਿੱਚ ਹੈ।
ਕਹਿਣ ਦਾ ਭਾਵ ਉਹਨਾਂ ਨੇ ਦਰਿਆਵਾਂ ਦੇ ਪਾਸੇ ਕੰਧ ਕੱਢ ਦਿੱਤੀ। ਉਸ ਦਰਿਆ ਦੇ ਉੱਤੇ ਉਹਨਾਂ ਨੇ ਪੁਲ ਬਣਾਇਆ ਜਿਹੜਾ ਦੁਨੀਆ ਦਾ ਸਭ ਤੋਂ ਵੱਡਾ ਤੇ ਕਮਾਲ ਦਾ ਪੁਲ ਹੈ, ਲੰਡਨ ਬ੍ਰਿਜ, ਜਿਹਨੂੰ ਦੇਖਣ ਜਾਂਦੇ ਨੇ ਦੁਨੀਆ ਦੇ ਲੋਕ। ਉਹ ਹਾ ਜਿਹੜਾ ਹੈਗਾ ਉਸ ਦਰਿਆ ਦੇ ਉੱਪਰ ਬਣਿਆ ਹੋਇਆ ਹੈ ਲੰਡਨ ਬ੍ਰਿਜ, ਜਿਹੜਾ ਦੂਰੋਂ ਜਿਹੜਾ ਹੈਗਾ ਖਿੱਚਾਂ ਪਾ ਕੇ ਉਸ ਨੂੰ ਜਿਹੜਾ ਹੈਗਾ ਖਿਲਾਰਿਆ ਗਿਆ ਹੈ। ਚਲੋ ਮੈਂ ਉਸ ਪਾਸੇ ਨਹੀਂ ਜਾਣਾ। ਦੁਨੀਆ ਦਾ ਸਭ ਤੋਂ ਵੱਡਾ ਦਰਿਆ ਹੈ ਥੇਮ, ਉਹਦਾ ਵੀ ਇਹੀ ਸੁਭਾਅ ਹੈ। ਪਹਿਲਾਂ ਸੀ ਕਿ ਉਹ ਦਰਿਆ ਜਦੋਂ ਚੜ੍ਹਦਾ ਸੀ ਤੇ ਸ਼ਹਿਰਾਂ ਨੂੰ ਵਹਾ ਕੇ ਲੈ ਜਾਂਦਾ ਸੀ ਆਪਣੇ ਵਿੱਚ, ਉਹਨਾਂ ਨੇ ਦੋਨੋਂ ਪਾਸੇ ਕੰਧਾਂ ਹੀ ਕੱਢ ਦਿੱਤੀਆਂ। ਭਾਵੇਂ ਉਹ ਦੁਨੀਆ ਦੀ ਸਭ ਤੋਂ ਲੰਮੀ ਨਦੀ ਨੀਲ ਨਦੀ, ਜਿਹੜੀ ਛੇ ਹਜ਼ਾਰ ਤੋਂ ਵੀ ਵੱਧ ਕਿਲੋਮੀਟਰ ਸਫ਼ਰ ਤੈਅ ਕਰਦੀ ਹੈ, ਦੁਨੀਆ ਦੀ ਸਭ ਤੋਂ ਲੰਮੀ ਨਦੀ ਮੰਨੀ ਜਾਂਦੀ ਹੈ ਨੀਲ। ਇਰਾਕ, ਈਰਾਨ ਦੇ ਵਿੱਚ ਦੋ ਦਰਿਆ ਵਗਦੇ ਨੇ, ਦਜਲਾ ਤੇ ਫਰਾਤ। ਇਹ ਦੋ ਦਰਿਆ ਜਿਹੜਾ ਹੈਗਾ ਸਤਿਗੁਰੂ ਗੁਰੂ ਨਾਨਕ ਸਾਹਿਬ ਪਾਤਸ਼ਾਹ ਹਿੰਗਲਾਜ ਦੇ ਇਲਾਕੇ ਵਿੱਚ ਜਦੋਂ ਗਏ ਨੇ ਨਾ, ਦਰਿਆਵਾਂ ਦੇ ਕਿਨਾਰੇ ਦੇ ਉੱਤੇ ਕੁਰਮ ਦਰਿਆ ਵਗਦਾ ਹੈ, ਉਸ ਤੋਂ ਉਰਲੇ ਪਾਸੇ ਅਫਗਾਨਿਸਤਾਨ ਦੇ ਵਿੱਚ। ਉਸ ਤੋਂ ਥੋੜਾ ਉਰੇ ਆਈਏ ਤੇ ਅਟਕ ਦਰਿਆ ਵਗਦਾ ਹੈ, ਮਹਾਰਾਜਾ ਰਣਜੀਤ ਸਿੰਘ ਨਾਲ ਇਤਿਹਾਸ ਜੁੜਿਆ ਹੋਇਆ ਹੈ। ਅਟਕ ਦਾ ਅਟਕ ਦਰਿਆ ਅਟਕ ਸ਼ਹਿਰ ਦੇ ਕਿਨਾਰੇ ਦੇ ਉੱਤੋਂ ਦੀ ਲੰਘਦਾ ਹੈ। ਉਸ ਤੋਂ ਉਰੇ ਆ ਜਾਈਏ ਤੇ ਜੇਹਲਮ ਹੈ, ਪਰਲੇ ਪਾਸੇ ਜੇਹਲਮ ਦੇ ਸਿੰਧ ਹੈ, ਸਿੰਧ ਤੋਂ ਉਰਲੇ ਪਾਸੇ ਜੇਹਲਮ ਹੈ, ਜੇਹਲਮ ਦੇ ਉਰੇ ਚਨਾਬ ਹੈ, ਚਨਾਬ ਦੇ ਉਰਲੇ ਪਾਸੇ ਲੰਘ ਆਈਏ ਤੇ ਜਿਹੜਾ ਹੈਗਾ ਰਾਵੀ ਦਰਿਆ ਉਰਲੇ ਪਾਸੇ ਆ ਗਿਆ। ਸਤਲੁਜ ਤੇ ਬਿਆਸ ਦੋ ਪੰਜਾਬ ਦੀ ਧਰਤੀ ਤੇ ਵਗਦੇ ਨੇ। ਇਸ ਪੰਜਾਬ ਦੇ ਬਿਲਕੁਲ ਹੱਦ ਦੇ ਉੱਤੇ ਘੱਗਰ ਨਦੀ, ਜਿਹਨੂੰ ਸਰਸਾ ਨਦੀ ਵੀ ਕਹਿੰਦੇ ਨੇ, ਉਹ ਵਗਦੀ ਹੈ। ਕ੍ਰਿਸ਼ਨਾ ਨਦੀ ਹੈ, ਕਵੇਰੀ ਨਦੀ ਹੈ, ਗੋਮਤੀ ਹੈ, ਤਾਪਤੀ ਹੈ, ਗੰਗਾ ਜਮਨਾ ਨਦੀਆਂ ਨੇ, ਬ੍ਰਹਮਪੁੱਤਰਾ ਦਰਿਆ ਹੈ, ਮਹਾਨਦੀ ਹੈ, ਗੋਦਾਵਰੀ ਹੈ, ਬੇਅੰਤ ਨਦੀਆਂ ਨੇ ਇਸ ਧਰਤੀ ਤੇ, ਤੇ ਸਾਰੀਆਂ ਦਾ ਸੁਭਾਅ ਇੱਕੋ ਜਿਹਾ ਹੀ ਹੈ। ਕਿਸੇ ਟਾਈਮ ਟਾਈਮ ਉਫਾਨ ਦੇ ਵਿੱਚ, ਕਿਸੇ ਟਾਈਮ ਬਿਲਕੁਲ ਸੁੱਕੀਆਂ। ਤੇ ਉਹ ਕਹਿੰਦੇ ਮਨੁੱਖੀ ਜੀਵਨ ਵੀ ਇਸੇ ਤਰ੍ਹਾਂ ਹੈ। ਧਰਤੀ ਦੇ ਕਿਸੇ ਕੋਨੇ ਤੇ ਚਲੇ ਜਾਓ, ਇਹ ਮਨੁੱਖੀ ਜੀਵਨ ਦਾ ਸੁਭਾਅ ਇੱਕ ਤਰ੍ਹਾਂ ਦਾ ਹੀ ਹੈ। ਤੇ ਫਿਰ ਕਹਿਣ ਲੱਗੇ ਜਦੋਂ ਨਦੀ ਵਗਦੀ ਹੈ ਉਦੋਂ ਤਾਂ ਉਹਨੂੰ ਇਹ ਵੀ ਭੁੱਲ ਜਾਂਦਾ ਵੀ ਮੈਂ ਕਿਸੇ ਦਿਨ ਸੁੱਕਾਂਗੀ ਵੀ। ਫਿਰ ਤਾਂ ਕਹਿਣ ਲੱਗੀ ਸਭ ਕੁਝ ਵਹਾ ਕੇ ਲੈ ਜਾਂਦੀ ਹੈ, ਤੇ ਇੱਕ ਦਿਨ ਹੁੰਦਾ ਉਹਦੇ ਵਿੱਚ ਤਾਕਤ ਸਮਰੱਥਾ ਬਿਲਕੁਲ ਖਤਮ ਹੋ ਜਾਂਦੀ ਹੈ। ਉਸੇ ਨਦੀ ਦੀ ਜਿਹੜਾ ਹੈਗਾ ਬਿਲਕੁਲ ਐਨ ਕੰਢ ਦੇ ਵਿੱਚੋਂ ਜਾ ਕੇ ਲੋਕ ਲੈਂਡ ਮਾਈਨਿੰਗ ਕਰਦੇ ਨੇ, ਉਹਦੇ ਚੋਂ ਕ੍ਰੈਸ਼ਰ ਕੱਢਿਆ ਜਾਂਦਾ, ਉਹਦੇ ਚੋਂ ਰੇਤਾ ਕੱਢਿਆ ਜਾਂਦਾ, ਸਾਰਾ ਕੁਝ ਹੁੰਦਾ ਹੈ। ਖੈਰ, ਅੱਜ ਦੇ ਇਸ ਪਾਵਨ ਸ਼ਬਦ ਵਿੱਚ ਵੀ ਕਹਿੰਦੇ ਨੇ, ਉਹ ਕਹਿੰਦੇ ਜੀਵਨ ਦਾ ਦਰਿਆ ਵਗ ਰਿਹਾ ਪਰ ਤੂੰ ਕਦੇ ਧਿਆਨ ਨਹੀਂ ਮਾਰ ਰਿਹਾ ਇਹਦੇ ਵੱਲ।
ਪਤਾ ਕਿਉਂ? ਕਿਉਂਕਿ ਕਹਿਣ ਲੱਗੇ ਤੂੰ ਮੋਹ ਦੇ ਵਿੱਚ ਬੱਝਿਆ ਹੋਇਆ ਹੈ, ਮੋਹ ਦੇ ਬੰਨ੍ਹੂਆਂ ਨਾਲ ਬੰਨਿਆ ਹੋਇਆ ਹੈ। ਬਹਿਤੀ ਜਾਤ, ਜੀਵਨ ਦਾ ਦਰਿਆ ਲਗਾਤਾਰ ਵਗ ਰਿਹਾ ਹੈ। ਤੇ ਫਿਰ ਕਹਿਣ ਲੱਗੇ ਜਿਹੜਾ ਵਗ ਰਿਹਾ ਹੈ ਕਿਸੇ ਟਾਈਮ ਕਹਿਣ ਲੱਗੇ ਬੜਾ ਪਵਿੱਤਰ ਸੀ। ਬਚਪਨ ਬਹੁਤ ਪਵਿੱਤਰ ਹੁੰਦਾ ਹੈ, ਬਚਪਨ ਦੀ ਗਤੀ ਬਹੁਤ ਹੁੰਦੀ ਹੈ ਪਰ ਪਵਿੱਤਰ ਹੁੰਦਾ ਹੈ। ਤੀਬਰਤਾ ਬਹੁਤ ਹੈ ਪਰ ਪਵਿੱਤਰਤਾ ਵੀ ਬਹੁਤ ਹੈ। ਫਿਰ ਕਹਿਣ ਲੱਗੇ ਉਹੀ ਬਚਪਨ ਜਦ ਜਰਖੇਜ਼ ਧਰਤੀ ਤੇ ਪਹੁੰਚਦਾ, ਕਹਿਣ ਦਾ ਭਾਵ ਜਵਾਨੀ ਦੇ ਵਿੱਚ ਪਹੁੰਚਦਾ, ਆਪਣੇ ਆਪ ਹੀ ਕੁਦਰਤ ਦਾ ਸੁਭਾਅ ਮਲੀਨਤਾ ਆਉਣੀ ਸ਼ੁਰੂ ਹੋ ਜਾਂਦੀ ਖਿਆਲਾਂ ਦੇ ਵਿੱਚ। ਕਿਉਂ? ਚੁਗਿਰਦੇ ਚੋਂ ਖਿਆਲ ਪੈਦਾ ਹੁੰਦੇ ਨੇ। ਬੰਦੇ ਦਾ ਜੀਵਨ ਉਹੀ ਹੈ ਜੋ ਕੁਝ ਮਨੁੱਖ ਦੇ ਖਿਆਲ ਨੇ, ਪਰ ਸਤਿਗੁਰੂ ਕਹਿੰਦੇ ਨੇ ਖਿਆਲ ਉਹਦੇ ਚਾਰ ਚੁਫੇਰੇ ਚੋਂ ਉਹਨੂੰ ਪ੍ਰਾਪਤ ਹੁੰਦੇ ਨੇ। ਖਿਆਲਾਂ ਦਾ ਜਨਮ ਚਾਰ ਚੁਫੇਰੇ ਜੋ ਕੁਝ ਵਾਪਰਦਾ ਉਹਦੇ ਚੋਂ ਹੁੰਦਾ। ਮਨ ਚੁਗਿਰਦੇ ਚੋਂ ਗ੍ਰਹਿਣ ਕਰਦਾ ਚੀਜ਼ਾਂ ਨੂੰ, ਫਿਰ ਉਹਨਾਂ ਨੂੰ ਖਿਆਲ ਬਣਾ ਕੇ ਸਾਡੇ ਸਰੀਰ ਦੇ ਵਿੱਚ, ਸਾਡੀ ਸੁਰਤ ਵਿੱਚ ਸੰਭਾਲ ਕੇ ਰੱਖ ਦਿੰਦਾ ਹੈ। ਉਹੀ ਖਿਆਲ ਫਿਰ ਵਾਤਾਵਰਨ ਮਿਲਣ ਦੇ ਨਾਲ ਉਤਪੰਨ ਹੁੰਦੇ ਨੇ ਤੇ ਉਹੀ ਖਿਆਲ ਸਾਡੇ ਜੀਵਨ ਦੀ ਪਰਸਨੈਲਿਟੀ, ਸਾਡੇ ਪਰਸੋਨੇ ਨੂੰ ਜਨਮ ਦਿੰਦੇ ਨੇ। ਉਸੇ ਨਾਲ ਹੀ ਸਾਡੀ ਜਿਹੜੀ ਹੈਗੀ ਹੈ ਲਾਈਫ ਦੀ ਡੈਸਟਨੀ ਜਿਹਨੂੰ ਅਸੀਂ ਕਹਿੰਦੇ ਆ, ਉਹ ਜਿਹੜਾ ਬਣਦੀ ਹੈ, ਜ਼ਿੰਦਗੀ ਦੀ ਜਿਹੜਾ ਹੈਗਾ ਪੂਰੇ ਦਾ ਪੂਰਾ ਸੁਭਾਅ ਬਣਦਾ ਹੈ, ਲਾਈਫ ਡੈਸਟਨੀ। ਖੈਰ, ਉਹ ਕਹਿੰਦੇ ਨੇ ਜਿਵੇਂ ਦਰਿਆ ਦਾ ਸੁਭਾਅ ਹੈ, ਕਿਸੇ ਟਾਈਮ ਬਹੁਤ ਉਛਾਲੇ ਮਾਰਦਾ ਹੈ ਤੇ ਜਦੋਂ ਦਰਿਆ ਉਛਾਲੇ ਮਾਰਦਾ ਉਦੋਂ ਟੁੱਟਦਾ ਹੈ, ਟੁੱਟ ਕੇ ਕਹਿਣ ਲੱਗੇ ਵਾਹੜਿਆਂ ਵਿੱਚ ਵੜ ਜਾਂਦਾ ਹੈ, ਮੈਲਾ ਹੋ ਜਾਂਦਾ ਹੈ। ਉਸੇ ਤਰ੍ਹਾਂ ਮਨੁੱਖ ਦਾ ਜੀਵਨ ਵੀ ਇੱਕ ਟਾਈਮ ਇੰਨੇ ਕੁ ਉਛਾਲੇ ਮਾਰਦਾ ਹੈ, ਉਹਨਾਂ ਉਛਾਲਿਆਂ ਦੇ ਵਿੱਚ ਟੁੱਟ ਜਾਂਦਾ ਹੈ ਤੇ ਪਤਾ ਨਹੀਂ ਕਿੰਨੀ ਕੁ ਮਲੀਨਤਾ ਚੁਗਿਰਦੇ ਚੋਂ ਇਕੱਠੀ ਕਰ ਲੈਂਦਾ ਹੈ। ਵੱਧ ਥੀਵੈ ਦਰਿਆਓ ਟੁੱਟ ਨਾ ਥੀਵੈ ਵਾਹੜਾ, ਬਾਬਾ ਫਰੀਦ ਜੀ ਕਹਿੰਦੇ ਨੇ। ਉਹ ਕਹਿੰਦੇ ਬੰਦਾ ਦੇਖਦਾ ਹੀ ਨਹੀਂ, ਕਾਰਨ ਕੀ ਹੈ? ਉਹ ਕਹਿੰਦੇ ਮਿਥਿਆ ਮੋਹ ਬੰਧੇ ਨਿਤ ਪਾਰਚ। ਕਹਿੰਦੇ ਪਾਰਚ, ਪਾਰਚ ਕਹਿੰਦੇ ਨੇ ਉਸ ਕੱਪੜੇ ਨੂੰ ਜਿਹਦੇ ਨਾਲ ਬੰਨ ਨੂੰ ਬੰਨਿਆ ਜਾਂਦਾ ਹੈ, ਬੰਨ ਨੂੰ, ਕਿਸ਼ਤੀਆਂ ਨੂੰ, ਦਰਿਆਵਾਂ ਨੂੰ ਦੇ ਨਾਲ ਬੰਨਣ ਵਾਸਤੇ। ਮਿਥਿਆ ਮੋਹ ਬੰਧੈ ਨਿਤ ਪਾਰਚ, ਬੰਦਾ ਕਿਨਾਰੇ ਨਾਲ ਬੱਝਿਆ ਹੋਇਆ ਪਰ ਭੁੱਲ ਗਿਆ ਹੈ। ਕਹਿਣ ਲੱਗੇ ਇੱਕ ਦਿਨ ਇਸ ਸੰਸਾਰ ਨੂੰ ਛੱਡ ਕੇ ਜਾਣਾ, ਜੀਵਨ ਵਹਿ ਰਿਹਾ ਹੈ, ਜਿੰਨਾ ਮਰਜ਼ੀ ਮੋਹ ਨਾਲ ਬੱਝਿਆ ਰਹੇ, ਮਿਥਿਆ ਹੈ, ਵਿਅਰਥ ਹੈ ਸਭ ਕੁਝ। ਮਿਥਿਆ ਮੋਹ ਬੰਧੈ ਨਿਤ ਪਾਰਚ, ਮਾਧਵੇ ਭਜ ਦਿਨ। ਫਿਰ ਕੀ ਕਰੀਏ, ਕੀਤਾ ਕੀ ਜਾਏ ਸਤਿਗੁਰੂ? ਇਹ ਮੋਹ ਦੇ ਬੰਨ ਨੂੰ ਤਾਂ ਬੱਝੇ ਹੋਏ ਨੇ, ਫਿਰ ਕਰੀਏ ਕੀ? ਸਤਿਗੁਰੂ ਕਹਿੰਦੇ ਨੇ ਮਾਧਵੇ ਭਜ ਦਿਨ ਨਿਤ ਰੈਣੀ। ਕਹਿਣ ਲੱਗੇ ਹਰ ਰੋਜ਼ ਸਿਮਰਨ ਕਰ, ਬੰਦਗੀ ਕਰ। ਮਾਧਵੇ ਜਨਮ ਪਦਾ, ਮਾਧਵ, ਧਵ ਦਾ ਮਤਲਬ ਹੈ ਧਰਤੀ, ਧਰਤੀ ਦੀ ਪਾਲਣਾ ਕਰਨ ਵਾਲਾ, ਧਰਤੀ ਦਾ ਮਾਲਕ। ਜਨਮ ਪਦਾਰਥ ਜੀਤ ਹਰ ਸ਼ਰਣੀ ਰਹਾਓ। ਕਰਤ ਵਿਕਾਰ ਦੂ ਕਰ ਝਾਰਤ। ਬੰਦੇ ਦੀ ਇੱਕ ਆਦਤ ਹੈ, ਬੰਦਾ ਵਿਕਾਰ ਵੀ ਕਮਾਵੇ ਨਾ ਤੇ ਵਿਕਾਰਾਂ ਦਾ ਦੋਸ਼ ਦੂਜਿਆਂ ਸਿਰ ਮੜਦਾ ਹੁੰਦਾ। ਮੈਂ ਕੀ ਕਰਾਂ ਜੀ, ਇਹ ਤਾਂ ਮੇਰੇ ਤੋਂ ਮਜਬੂਰੀ ਵਿੱਚ ਹੋ ਗਿਆ। ਵੱਡਾ ਗੁਨਾਹ ਕਰਨ ਤੋਂ ਬਾਅਦ ਵੀ ਬੰਦਾ ਉਹਦਾ ਐਕਸਕਿਊਜ਼, ਉਹਦਾ ਬਹਾਨਾ ਲੱਭਦਾ ਹੈ। ਆ ਪਰਸੋਂ ਕੇ ਚੌਥੇ ਇੱਕ ਅਸੈਸੀਨੇਸ਼ਨ ਹੋਈ ਹੈ, ਸ਼ਾਇਦ ਤੁਹਾਨੂੰ ਪਤਾ ਹੋਵੇ। ਵੈਸੇ ਤਾਂ ਹਰ ਰੋਜ਼ ਹੀ ਪੰਜਾਬ ਦੀ ਧਰਤੀ ਦੀ ਹਾਲਤ ਇਹ ਹੋ ਗਈ ਹੈ ਵੀ ਇੱਥੇ ਹਰ ਰੋਜ਼ ਹੀ ਹੋ ਰਿਹਾ ਸਾਰਾ ਕੁਝ। ਕਤਲ ਕਰਨ ਵਾਲਾ ਬੰਦਾ ਜਿਹੜਾ ਹੈਗਾ ਉਹ ਆਪਣੀ ਵੀਡੀਓ ਲਾਈਵ ਕਰ ਰਿਹਾ ਤੇ ਉਹ ਕਹਿੰਦਾ ਵੀ ਮੇਰੀ ਮਜਬੂਰੀ ਬਣ ਗਈ ਇਸ ਨੂੰ ਮਾਰਨਾ।
ਕਤਲ ਵਰਗਾ ਗੁਨਾਹ ਕਰਨ ਤੋਂ ਬਾਅਦ ਵੀ ਕਹਿਣ ਦਾ ਭਾਵ ਮਨੁੱਖ ਕਹਿ ਰਿਹਾ ਹੈ ਕਿ ਮੈਂ ਮਜਬੂਰ ਸੀ। ਬੰਦਾ ਵਿਕਾਰ ਕਮਾ ਕੇ ਵੀ ਦੋਵੇਂ ਹੱਥ ਝਾੜ ਦਿੰਦਾ ਹੈ। ਉਹ ਕਹਿੰਦਾ ਵੀ ਨਹੀਂ ਨਹੀਂ, ਇਹਦੇ 'ਚ ਮੇਰਾ ਕੋਈ ਕਸੂਰ ਨਹੀਂ ਸੀ ਜੀ। ਸਤਿਗੁਰੂ ਕਹਿੰਦੇ ਪਤਾ ਕਿਉਂ? ਕਿਉਂਕਿ ਬੰਦੇ ਨੇ ਪ੍ਰਮਾਤਮਾ ਦਾ ਨਾਮ ਹਿਰਦੇ 'ਚ ਨਹੀਂ ਵਸਾਇਆ ਤਾਂ ਕਰ ਰਿਹਾ ਹੈ। ਜੇ ਉਹਦੇ ਹੁਕਮ ਨੂੰ ਸਮਝਦਾ ਹੁੰਦਾ ਤੇ ਫਿਰ ਕਹਿੰਦੇ ਇਹਨੇ ਕਹਿਣਾ ਸੀਗਾ ਵੀ ਹਮ ਨਹੀਂ ਚੰਗੇ ਬੁਰਾ ਨਹੀਂ ਕੋਈ। ਇਹਨੂੰ ਆਪਣੇ ਔਗਣ ਦਿਸ ਪੈਣੇ ਸੀ। ਕਹਿਣ ਲੱਗੇ ਦਿਸਦੇ ਨਹੀਂ। ਬੰਦਾ ਬੇਅੰਤ ਔਗਣ ਕਮਾਉਣ ਤੋਂ ਬਾਅਦ ਵੀ ਹਰ ਇੱਕ ਔਗਣ, ਹਰ ਇੱਕ ਗੁਨਾਹ ਦੇ ਪਿੱਛੇ, ਹਰ ਇੱਕ ਗੁਨਾਹ ਨਾਲ ਇੱਕ ਬਹਾਨਾ ਬੰਦੇ ਨੇ ਘੜਿਆ ਹੋਇਆ ਹੈ। ਪੁੱਛਿਆ ਜਾਵੇ ਕਿਸੇ ਵਕਤ ਤੂੰ ਚੋਰੀ ਕਰ ਲਈ ਸੀ, ਉਹ ਕਹੇਗਾ ਮਜਬੂਰੀ ਸੀ, ਮੈਂ ਮਜਬੂਰੀ ਵਿੱਚ ਚੋਰੀ ਕੀਤੀ। ਫਿਰ ਜੇ ਉਹਨੂੰ ਪੁੱਛਿਆ ਜਾਵੇ ਕਿਸੇ ਵਕਤ ਕਿਸੇ ਦੇ ਨਾਲ ਤੇਰਾ ਝਗੜਾ ਹੋ ਗਿਆ ਸੀ, ਮੁਫਾਦ ਹੋ ਗਿਆ ਸੀ, ਨੁਕਸ ਮੇਰੀ ਮਜਬੂਰੀ ਸੀ ਜੀ। ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਜੇਕਰ ਕਿਤੇ ਮਨ ਨੂੰ ਉਸ ਵਕਤ ਰੋਕਿਆ ਜਾਵੇ ਤਾਂ ਸਾਰੀਆਂ ਚੀਜ਼ਾਂ ਜਿਹੜੀਆਂ ਵਾਪਰਦੀਆਂ ਨੇ ਇਹਨਾਂ ਤੋਂ ਕਿਤੇ ਨਾ ਕਿਤੇ ਜਾ ਕੇ ਬੰਦਾ ਕੁਝ ਨਾ ਕੁਝ ਆਪਣਾ ਆਪਣੇ ਆਪ ਨੂੰ ਰੱਖ ਸਕਦਾ ਹੈ, ਰੋਕ ਸਕਦਾ ਹੈ। ਪਰ ਸਤਿਗੁਰੂ ਕਹਿੰਦੇ ਨੇ ਵਿਕਾਰ ਕਮਾਉਂਦਿਆਂ ਹੋਇਆ ਨਾ ਬੰਦਾ ਦੋਵੇਂ ਹੱਥ ਝਾੜ ਕੇ ਚੱਲਦਾ ਹੈ, ਬਿਲਕੁਲ ਦੂਜੇ ਦੇ ਉੱਤੇ ਦੋਸ਼ ਮੜਨ ਵਾਸਤੇ ਪਹਿਲਾਂ ਤਿਆਰ ਰਹਿੰਦਾ ਵੀ ਇਹਦੇ ਵਿੱਚ ਮੇਰਾ ਕੋਈ ਕਸੂਰ ਨਹੀਂ ਹੈ, ਉਹ ਕਸੂਰ ਸਾਹਮਣੇ ਵਾਲੇ ਦਾ। ਕਰਤ ਵਿਕਾਰ ਕਹਿੰਦੇ ਕਮਾ ਕਮਾਉਂਦਾ ਹੈ ਵਿਕਾਰ ਤੇ ਦੋਵੇਂ ਹੱਥ ਝਾੜ ਦਿੰਦਾ ਹੈ। ਕਿਉਂ? ਕਿਉਂਕਿ ਨਾਮ ਦੇ ਰਤਨ ਨੂੰ ਇੱਕ ਤਿਲ ਜਿੰਨਾ ਸਮਾਂ ਵੀ ਹਿਰਦੇ 'ਚ ਨਹੀਂ ਧਾਰਨ ਕਰਦਾ। ਜੇ ਹਿਰਦੇ 'ਚ ਨਾਮ ਧਾਰਨ ਕੀਤਾ ਹੁੰਦਾ ਇੱਕ ਤਿਲ ਜਿੰਨਾ ਸਮਾਂ, ਤੇ ਕਹਿਣ ਲੱਗੇ ਆਪਣੇ ਵਿਕਾਰ ਇਹਨੂੰ ਆਪਣੇ ਆਪ ਹੀ ਦਿਸ ਪੈਣੇ ਸੀ। ਫਿਰ ਕਹਿਣ ਲੱਗੇ ਵਿਕਾਰ ਕਮਾਉਣ ਦੀ ਗੱਲ ਤਾਂ ਦੂਰ ਹੈ, ਫਿਰ ਜਿਹੜੇ ਪਹਿਲਾਂ ਦੇ ਜਿਹੜਾ ਸੁਰਤ ਵਿੱਚ ਪਏ ਨੇ ਨਾ, ਉਹਨਾਂ ਨੂੰ ਮਿਟਾਉਣ ਦੇ ਉੱਤੇ ਯਤਨਸ਼ੀਲ ਹੋ ਜਾਣਾ ਸੀ। ਕਰਤ ਵਿਕਾਰ ਦੋ ਕਰ ਝਾਰਤ, ਰਾਮ ਰਤਨ ਰਿਦ ਤਿਲ ਨਹੀਂ। ਹਿਰਦੇ 'ਚ ਕਹਿਣ ਲੱਗੇ ਕਿ ਤਿਲ ਜਿੰਨਾ ਸਮਾਂ ਵੀ ਨਾਮ ਨੂੰ ਟਿਕਾਉਣ ਦਾ ਯਤਨ ਨਹੀਂ ਕਰਦਾ। ਰਾਮ ਰਤਨ ਰਿਦ ਤਿਲ ਨਹੀਂ ਧਾਰਤ, ਭਰਨ ਪੋਖਣ ਸੰਗ ਅਉਧ ਵਿਹਾਣੀ। ਕਹਿਣ ਲੱਗੇ ਸਾਰੀ ਉਮਰ ਪਾਲਣ ਪੋਸ਼ਣ 'ਚ ਹੀ ਲੰਘ ਗਿਆ। ਪਹਿਲਾਂ ਆਪਣੀ ਪਾਲਣਾ ਪੋਸ਼ਣਾ, ਫਿਰ ਵੱਡਾ ਹੋਇਆ, ਬੱਚੇ ਹੋ ਗਏ, ਬੱਚਿਆਂ ਦੀ ਪਾਲਣਾ ਪੋਸ਼ਣਾ, ਫਿਰ ਕਹਿਣ ਲੱਗੇ ਹੋਰ ਵੱਡਾ ਹੋਇਆ, ਅਗਲੇਰਾ ਪਰਿਵਾਰ ਵੱਧ ਗਿਆ, ਉਹਨਾਂ ਦੀ ਪਾਲਣਾ ਪੋਸ਼ਣਾ। ਇਸੇ ਤਰ੍ਹਾਂ ਹੀ ਕਰਦਿਆਂ ਭਰਨ ਪੋਖਣ ਸੰਗ ਸਾਰੀ ਉਮਰ ਹੀ ਲੰਘਾ ਦਿੱਤੀ। ਜੈ ਜਗਦੀਸ਼ ਕੀ ਗਤ ਨਹੀਂ ਜਾਣੀ। ਕਰਤੇ ਦੀ ਸੁਭਾਅ ਨੂੰ, ਕੁਦਰਤ ਦੇ ਨਿਯਮ ਨੂੰ ਬਿਲਕੁਲ ਹੀ ਨਹੀਂ ਸਮਝਿਆ ਵੀ ਭਾਈ ਜਾਣਾ ਹੈ ਇਸ ਸੰਸਾਰ ਤੋਂ ਇੱਕ ਦਿਨ। ਭਰਨ ਪੋਖਣ ਸੰਗ ਅਉਧ ਬਿਹਾਣੀ। ਕਹਿਣ ਲੱਗੇ ਕੀਮਤੀ ਮੋਹ ਦੇ ਵਿੱਚ ਬੱਝੇ ਹੋਏ ਨੇ, ਕੀਮਤੀ ਹੀਰਾ ਜਨਮ ਹੀ ਗਵਾ ਲਿਆ ਬੰਦੇ ਨੇ। ਰਾਮ ਰਤਨ ਤਿਲ ਨਹੀਂ ਧਾਰਤ, ਨਿਤ ਨਿਤ ਲੁੱਟਿਆ ਜਾ ਰਿਹਾ ਹੈ। ਵਾਰਤਾਕਾਰ ਸੁਣਾਉਂਦੇ ਨੇ ਬਾਤਾਂ, ਉਹ ਕਹਿੰਦੇ ਵੀ ਕੌਡੀਆਂ ਦੇ ਬਦਲੇ ਜੀਵਨ ਨੂੰ ਬਰਬਾਦ ਕਰ ਰਿਹਾ। ਮੈਂ ਪਿਛਲੇ ਦਿਨ ਇੱਕ ਕਹਾਣੀ ਪੜ੍ਹ ਰਿਹਾ ਸੀਗਾ ਕਿ ਇੱਕ ਮਹਾਂਪੁਰਸ਼ ਉਹਦੇ ਕੋਲੇ ਲਾਲ ਹੈ ਕੀਮਤੀ, ਤੇ ਉਹ ਕਹਿੰਦੇ ਰਾਹ ਵਿੱਚ ਤੁਰਿਆ ਜਾ ਰਿਹਾ ਤੇ ਕਿਸੇ ਚੋਰ ਨੂੰ, ਕਿਸੇ ਠੱਗ ਨੂੰ, ਥੀਫ ਨੂੰ ਪਤਾ ਲੱਗ ਗਿਆ ਵੀ ਇਹਦੇ ਕੋਲ ਕੀਮਤੀ ਰਤਨ ਹੈਗਾ, ਕੀਮਤੀ ਲਾਲ ਹੈ।
ਮੁਖਵਾਕ ਪ੍ਰਕਾਸ਼ ਦੇ ਵਿੱਚ ਗਿਆਨੀ ਜੀ ਹੋਰਾਂ ਨੇ ਇਹ ਵਾਰਤਾ ਦਰਜ ਵੀ ਕੀਤੀ ਹੈ। ਤੇ ਉਹ ਕਹਿੰਦੇ ਵੀ ਉਹ ਜਿਹੜਾ ਲਾਲ ਸੀ ਨਾ, ਉਹ ਬੜਾ ਸੰਭਾਲ ਕੇ ਰੱਖਦਾ ਸੀ ਆਪਣੀ ਗੋਦੜੀ 'ਚ। ਸੰਤ ਸੀ, ਮਿਲਿਆ ਸੀ ਕਿਤੋਂ ਉਸਨੂੰ, ਕੀਮਤ ਉਸਨੂੰ ਪਤਾ ਸੀ ਇਹਦੀ, ਸੰਭਾਲ ਕੇ ਰੱਖਦਾ ਸੀ। ਪਰ ਕਹਿਣ ਲੱਗੇ ਨਾ, ਜਦੋਂ ਚੋਰ ਨਾਲ ਰਲ ਗਿਆ, ਚੋਰ ਨੇ ਵੀ ਸੰਤਾਂ ਵਾਲਾ ਲਿਬਾਸ ਪਾ ਲਿਆ, ਦੋਨੋਂ ਤੁਰੇ ਜਾਂਦੇ ਨੇ। ਰਾਤ ਪਈ ਰਸਤੇ ਦੇ ਵਿੱਚ, ਚੋਰ ਨੇ ਬੇਨਤੀ ਕੀਤੀ, ਹੁਣ ਬਾਣਾ ਪਹਿਰਾਵਾ ਸੰਤਾਂ ਵਾਲਾ, ਸੰਤ ਜੀ ਮੈਂ ਤਾਂ ਬਹੁਤਾ ਹੀ ਥੱਕ ਗਿਆ ਹਾਂ, ਕਿਰਪਾ ਕਰਕੇ ਤੁਸੀਂ ਸ਼ਹਿਰ ਤੋਂ ਜੇਕਰ ਮਾਇਆ ਮੈਂ ਦੇ ਦੇਣਾ ਤੁਹਾਨੂੰ ਕੋਲੋਂ, ਤੇ ਸ਼ਹਿਰ ਤੋਂ ਖਾਣਾ ਲਿਆਉਂ ਤੇ ਆਪਾਂ ਦੋਵਾਂ ਰਲ ਕੇ ਖਾ ਲਾਂਗੇ, ਮੇਰੇ ਕੋਲ ਕੁਝ ਮਾਇਆ ਹੈਗੀ। ਚਲੋ ਸੰਤ ਨੂੰ ਕੁਝ ਮਾਇਆ ਉਹਨੇ ਦਿੱਤੀ। ਉਹਨਾਂ ਦਿਨਾਂ ਦੇ ਵਿੱਚ ਮਾਇਆ ਚੱਲਦੀ ਹੁੰਦੀ ਸੀ ਕੌਡੀਆਂ ਦੇ ਵਿੱਚ। ਕਿਸੇ ਵਕਤ ਕੌਡੀਆਂ ਨੂੰ ਵੀ ਕਰੰਸੀ ਦੇ ਰੂਪ ਵਿੱਚ ਵਰਤਿਆ ਗਿਆ ਇਸ ਧਰਤੀ ਤੇ। ਕੌਡੀਆਂ ਨੂੰ, ਪੱਥਰਾਂ ਦੀ ਵੀ ਕਰੰਸੀ ਚੱਲਦੀ ਰਹੀ ਹੈ। ਜਿਵੇਂ ਜਿਵੇਂ ਧਾਤਾਂ ਦਾ ਆਮਦ ਹੁੰਦੀ ਗਈ, ਉਵੇਂ ਉਵੇਂ ਧਾਤਾਂ ਬਦਲਦੀਆਂ ਗਈਆਂ। ਸੋਨੇ ਦੀ ਕਰੰਸੀ ਚੱਲੀ, ਫਿਰ ਤਾਂਬੇ ਦੇ ਸਿੱਕੇ। ਅੱਜ ਵੀ ਜਿਹੜੀਆਂ ਪੁਰਾਣੀਆਂ ਥੇਹਾਂ ਨੇ, ਉਹਨਾਂ ਥਾਵਾਂ ਤੋਂ ਜਦੋਂ ਖੁਦਾਈ ਕਰਦੇ ਨੇ ਉਦੋਂ ਇਹ ਸਿੱਕੇ ਮਿਲਦੇ ਨੇ ਅੱਜ ਵੀ। ਤਾਂ ਕੁਝ ਕੌਡੀਆਂ ਉਹਨੇ ਦਿੱਤੀਆਂ ਤੇ ਕਹਿਣ ਲੱਗੇ ਕੁਝ ਖਾਣ ਵਾਸਤੇ ਲੈ ਆਓ, ਮੈਂ ਉਨੀ ਦੇਰ ਤੱਕ ਇੱਥੇ ਬੈਠਦਾ। ਹੁਣ ਸੰਤ ਗਏ ਨੇ ਤੇ ਉਹਨੇ ਆਪਣੀ ਗੋਦੜੀ ਵੀ, ਹੁਣ ਪਤਾ ਹੈ ਕੀਮਤੀ ਲਾਲ ਹੈ, ਨਾਲ ਚੁੱਕ ਲਈ। ਨਾਲ ਚੁੱਕੀ ਤੇ ਉਹ ਚਲੋ ਕੁਝ ਖਾਣ ਪੀਣ ਵਾਸਤੇ ਲੈ ਕੇ ਆਏ। ਤੇ ਉਹ ਜਿਹੜਾ ਬੈਠਾ ਹੈ ਨਾ, ਜਿਹੜਾ ਚੋਰ ਠੱਗ, ਜਿਹੜਾ ਸੰਤ ਬਣਿਆ ਹੋਇਆ, ਉਹ ਕਹਿੰਦਾ ਜੀ ਕਿੰਨੀਆਂ ਕੌਡੀਆਂ ਖਰਚ ਆਏ? ਉਹ ਕਹਿੰਦੇ ਇੰਨੀਆਂ। ਕਹਿੰਦਾ ਵੀ ਮੈਂ ਹਰ ਰੋਜ਼ ਹੀ ਮੁੱਲ ਦਾ ਲੈ ਕੇ ਖਾਨਾ ਹਾਂ, ਮੈਨੂੰ ਪਤਾ ਇੰਨੀਆਂ ਕੌਡੀਆਂ ਦਾ ਇੰਨਾ ਕੁ ਖਾਣਾ ਨਹੀਂ ਆਉਂਦਾ, ਖਾਣਾ ਘੱਟ ਦਿੱਤਾ ਹੈ, ਕੌਡੀਆਂ ਵੱਧ ਲੈ ਲਈਆਂ ਨੇ। ਇੱਕ ਕਿਰਪਾ ਕਰੋ, ਜੇਕਰ ਟਾਈਮ ਲੱਗ ਗਿਆ ਤੇ ਦੁਕਾਨਦਾਰ ਮੁੱਕਰ ਜਾਏਗਾ, ਤੁਸੀਂ ਹੁਣੇ ਜਾਓ ਤੇ ਦੁਕਾਨਦਾਰ ਤੋਂ ਵਾਧੀਆਂ ਹੋਈਆਂ ਕੌਡੀਆਂ ਉਹਨੂੰ ਦੱਸੋ ਵੀ ਇੰਨਾ ਖਾਣਾ ਘੱਟ ਹੈ ਭਾਈ, ਤੇ ਕੌਡੀਆਂ। ਉਹ ਜਦੋਂ ਤੁਰਨ ਲੱਗਿਆ ਤੁਰਨ ਲੱਗਿਆ ਹੁਣ ਲਾਲਚ ਇੰਨਾ ਪੈਦਾ ਕਰ ਦਿੱਤਾ ਵੀ ਦੋ ਕੌਡੀਆਂ ਦੀ ਠੱਗੀ ਵੱਜ ਗਈ, ਚਿੰਤਾ ਪੈਦਾ ਹੋ ਗਈ। ਹੁਣ ਹੁੰਦਾ ਕੀ ਹੈ ਵੀ ਉਹ ਜਦੋਂ ਤੁਰਨ ਲੱਗਦਾ ਤੇ ਆਪਣੀ ਗੋਦੜੀ ਚੱਕਦਾ ਤੇ ਉਹ ਕਹਿੰਦਾ ਦੋ ਮਿੰਟਾਂ ਨਾਲ ਕੀ ਹੁੰਦਾ, ਗੋਦੜੀ ਚੁੱਕੋਗੇ, ਭਾਰ ਕੋਲ ਹੋਏਗਾ, ਜਾਂਦਿਆਂ ਆਉਂਦਿਆਂ ਸਮਾਂ ਲੱਗ ਜਾਏਗਾ, ਗੋਦੜੀ ਇੱਥੇ ਰੱਖ ਜਾਓ, ਤੁਸੀਂ ਜਾਓ। ਜਿਹੜਾ ਦੋ ਕੌਡੀਆਂ ਦੀ ਖੇਡ ਹੈਗੀ ਨਾ, ਉਹ ਕਹਿਣ ਦਾ ਭਾਵ ਉਹ ਕਿਤੇ ਨੁਕਸਾਨ ਨਾ ਹੋ ਜਾਵੇ। ਹੁਣ ਦੋ ਕੌਡੀਆਂ ਦੇ ਬਦਲੇ ਦੌੜਦਾ ਤੇ ਗੋਦੜੀ ਦੇ ਵਿੱਚ ਪਏ ਹੋਏ ਲਾਲ ਨੂੰ ਭੁੱਲ ਜਾਂਦਾ ਹੈ। ਉਹ ਛੋਟਾ ਜਿਹਾ ਨੁਕਸਾਨ ਜਿਹੜਾ ਹੈਗਾ ਉਹ ਦਿਸਦਾ ਨਾ, ਤੇ ਦੂਜਾ ਵੱਡਾ ਨੁਕਸਾਨ ਜਿਹੜਾ ਹੈਗਾ ਉਹ ਦੂਜੇ ਪਾਸੇ ਖਿਆਲ ਨਹੀਂ ਜਾਂਦਾ। ਇਹਨੂੰ ਕਹਿੰਦੇ ਨੇ ਬਹਿਤੀ ਜਾਤ ਕਦੇ ਦ੍ਰਿਸ਼ਟ ਨਾ ਧਾਰਤ।
ਬੰਦਾ ਸਵਾਸਾਂ ਦਾ ਨੁਕਸਾਨ ਪਲ ਪਲ ਕਰ ਰਿਹਾ, ਪਰ ਕਦੇ ਨਿਗਾਹ ਨਹੀਂ ਮਾਰਦਾ। ਧਰਤੀ ਦੇ ਦੂਜੇ ਨੁਕਸਾਨ ਦਿਸੀ ਜਾਂਦੇ ਨੇ ਇਸ ਨੂੰ, ਛੋਟੇ ਛੋਟੇ ਜਿਹੜੇ ਹਰ ਰੋਜ਼ ਵਾਪਰਦੇ ਨੇ, ਉਹ ਇਹਨੂੰ ਨੁਕਸਾਨ ਲੱਗਦੇ ਨੇ। ਜਿਹੜਾ ਹਰ ਰੋਜ਼ ਸਾਹਾਂ ਦੀ ਪੂੰਜੀ ਦਾ ਨੁਕਸਾਨ ਹੁੰਦਾ, ਉਹਦੇ ਵੱਲ ਧਿਆਨ ਹੀ ਕੋਈ ਨਹੀਂ। ਤੋ ਦੌੜਦਾ ਹੈ ਜਾ ਕੇ ਉਹ ਦੁਕਾਨਦਾਰ ਦੇ ਨਾਲ ਥੋੜਾ ਬਹੁਤਾ ਜਿਵੇਂ ਆਰਗੂਮੈਂਟ, ਜਿਵੇਂ ਉਹ ਜਿੱਦ ਬਹਿਸ ਕਰਦਾ ਹੈਗਾ। ਤੋ ਇਹ ਇਹ ਕਰਦਿਆਂ ਕਰਦਿਆਂ ਚਲੋ ਦੁਕਾਨਦਾਰ ਕਹਿੰਦਾ ਵੀ ਸੰਤ ਹੈਗਾ, ਚਲੋ ਕੀ ਇਹਦੇ ਨਾਲ। ਉਹ ਕਹਿੰਦਾ ਬਾਬਾ ਜੀ ਜੇਕਰ ਤੁਹਾਨੂੰ ਲੱਗਦਾ ਵੀ ਕੁਝ ਘੱਟ ਹੈ ਤੇ ਤੁਸੀਂ ਹੋਰ ਲੈ ਜਾਓ। ਹੁਣ ਬੜਾ ਪ੍ਰਸੰਨ ਹੈ ਵੀ ਮੈਂ ਦੋ ਕੌਡੀਆਂ ਬਚਾ ਲਈਆਂ, ਪਰ ਇਹਦਾ ਭੁਲੇਖਾ ਉਦੋਂ ਦੂਰ ਹੋ ਜਾਂਦਾ ਜਦੋਂ ਦੋ ਕੌਡੀਆਂ ਦਾ ਖਾਣਾ ਵੱਧ ਲੈ ਕੇ ਵਾਪਸ ਉੱਥੇ ਥਾਂ ਤੇ ਆਉਂਦਾ ਜਿੱਥੇ ਉਹ ਨਾਲਲੇ ਸਾਥੀ ਨੂੰ ਬਿਠਾਇਆ ਸੀਗਾ। ਜਦੋਂ ਵਾਪਸ ਆਉਂਦਾ ਤੇ ਉਦੋਂ ਨੂੰ ਗੋਦੜੀ ਤੇ ਗੋਦੜੀ ਦੇ ਵਿੱਚ ਪਿਆ ਹੋਇਆ ਕੀਮਤੀ ਲਾਲ ਗਾਇਬ ਹੈ। ਬੰਦੇ ਨਾਲ ਵੀ ਇਹ ਹੋ ਰਿਹਾ ਹੈ। ਮਿਥਿਆ ਮੋਹ ਬੰਧੈ ਨਿਤ ਪਾਰਚ, ਮਾਧਵੇ ਭਜ ਦਿਨ ਨਿਤ ਰੈਣੀ, ਜਨਮ ਪਦਾਰਥ ਜੀਤ ਹਰ ਸ਼ਰਨੀ। ਕਹਿੰਦੇ ਪ੍ਰਭੂ ਦੀ ਸ਼ਰਨ ਪਿਆ ਕਹਿਣ ਪਿਆ ਤੋਂ ਬਿਨਾਂ ਇਹ ਜਨਮ ਪਦਾਰਥ ਦੀ ਕੀਮਤ ਨਹੀਂ ਜੇ ਪੈਣੀ। ਭਰਨ ਪੋਖਣ ਸੰਗ, ਕਹਿੰਦੇ ਪਾਲਣ ਪੋਸ਼ਣ ਕੇਵਲ ਖਾਣ ਪੀਣ ਹੰਢਾਉਣ, ਇਹਦੇ ਵਿੱਚ ਉਮਰ ਬਤੀਤ ਕਰ ਦਿੱਤੀ। ਜੈ ਜਗਦੀਸ਼ ਕੀ ਗਤ ਨਹੀਂ ਜਾਣੀ, ਜਿਹੜੀ ਕੀਮਤੀ ਚੀਜ਼ ਸੀਗੀ ਉਹਨੂੰ ਸਮਝ ਹੀ ਨਾ ਸਕਿਆ, ਕਰਤੇ ਦੇ ਹੁਕਮ ਨੂੰ ਨਾ ਸਮਝ ਸਕਿਆ। ਜੈ ਜਗਦੀਸ਼ ਜਗਤ ਦਾ ਮਾਲਕ, ਜਗਤ ਈਸ ਜਗਤ ਦਾ ਪਿਤਾ, ਜਗਤ ਦਾ ਕਰਤਾ, ਜਗਤੀਸ਼। ਜਗਤ ਈਸ ਸ਼ਬਦ ਦੇ ਵਿੱਚੋਂ ਨਿਕਲਿਆ ਹੈ ਜਗਦੀਸ਼। ਦੋ ਸ਼ਬਦਾਂ ਨੂੰ ਜੋੜ ਕੇ ਇੱਕ ਸ਼ਬਦ ਬਣ ਗਿਆ। ਸੰਧੀ ਛੇਦ ਕਰਾਂਗੇ ਤਾਂ ਜਗਤ ਈਸ਼, ਈਸ, ਈਸ ਦਾ ਮਤਲਬ ਹੈ ਕਰਤਾ, ਬਣਾਉਣ ਵਾਲਾ, ਪਰਮੇਸ਼ਰ, ਈਸ਼ਵਰ। ਜੈ ਜਗਦੀਸ਼, ਈਸ਼ਵਰ ਦੀ ਕਹਿੰਦੇ ਖੇਡ ਨੂੰ ਸਮਝ ਹੀ ਨਾ ਸਕਿਆ। ਸ਼ਰਨ ਸਮਰੱਥ ਅਗੋਚਰ ਸੁਆਮੀ, ਉਦਰ ਨਾਨਕ ਪ੍ਰਭ ਅੰਤਰਜਾਮੀ। ਕਹਿਣ ਲੱਗੇ ਫਿਰ ਵੀ ਕੁਝ ਨਹੀਂ ਵਿਗੜਿਆ ਜੇ ਸਮਰੱਥ ਕਰਤੇ ਦੀ ਸ਼ਰਨ ਵਿੱਚ ਅੱਜ ਵੀ ਪੈ ਜਾਵੇ, ਜਿਹੜਾ ਇਸ ਦੀਆਂ ਇੰਦਰੀਆਂ ਤੋਂ ਤਾਂ ਪਹੁੰਚ ਤੋਂ ਬਾਹਰ ਹੈ, ਜਿਹਨੂੰ ਅੱਖਾਂ, ਕੰਨ, ਨੱਕ, ਇਹ ਗਿਆਨ ਇੰਦਰੀਆਂ ਜਿਹੜੀਆਂ ਨੇ ਉਹਨਾਂ ਦੇ ਦੁਆਰਾ ਤਾਂ ਉਸ ਨੂੰ ਪਕੜਿਆ ਨਹੀਂ ਜਾ ਸਕਦਾ, ਪਰ ਉਹਦੀ ਸ਼ਰਨੀ ਪੈ ਕੇ, ਉਹਦੇ ਚਰਨਾਂ ਦੇ ਵਿੱਚ ਲਿਫ ਕੇ, ਝੁਕ ਕੇ, ਡੰਡਵਤ ਹੋ ਕੇ, ਉਹਦੇ ਅੱਗੇ ਆਪਣੇ ਆਪ ਨੂੰ ਸਮਰਪਿਤ ਕਰਕੇ ਉਹਨੂੰ ਪ੍ਰਾਪਤ ਕੀਤਾ ਜਾ ਸਕਦਾ। ਜੈ ਜਗਦੀਸ਼ ਕੀ ਗਤ ਨਹੀਂ ਜਾਣੀ, ਜਿਹਨੂੰ ਨਹੀਂ ਸਮਝਿਆ ਜਾ ਸਕਦਾ, ਅਗੋਚਰ, ਇੰਦਰੀਆਂ ਦੀ ਪਹੁੰਚ ਤੋਂ ਪਰੇ। ਸ਼ਰਨ ਸਮਰੱਥ, ਸ਼ਰਨ ਦਾ ਮਤਲਬ ਹੈ ਉਹਦੀ ਸ਼ਰਨੀ ਆ ਗਿਆ ਜਿਹੜਾ ਸਭ ਕੁਝ ਕਰਨ ਕਾਰਨ ਸਮਰੱਥ ਹੈ। ਜੋ ਕੁਝ ਵਿਗੜ ਗਿਆ ਉਸ ਨੂੰ ਵੀ ਸਵਾਰਨ ਵਿੱਚ ਸਮਰੱਥ। ਜੇ ਇੱਕ ਵੀ ਸਵਾਸ ਬਾਕੀ ਹੈ ਤੇ ਪੂਰੀ ਜ਼ਿੰਦਗੀ ਦਾ ਮੁੱਲ ਇੱਕ ਸਵਾਸ ਦੇ ਬਦਲੇ ਦੇਣ ਵਾਲਾ। ਅਗੋਚਰ ਸੁਆਮੀ ਉਦਰ ਨਾਨਕ ਪ੍ਰਭ ਅੰਤਰਜਾਮੀ। ਕਹਿਣ ਲੱਗੇ ਹੇ ਅੰਤਰਜਾਮੀ, ਤੂੰ ਤਾਂ ਜਾਣਦਾ ਹੈ ਮੈਂ ਕੀ ਗਵਾ ਲਿਆ ਹੈ, ਤੈਨੂੰ ਤਾਂ ਪਤਾ ਹੈ ਮੈਂ ਅੰਦਰੋਂ ਕੀ ਹਾਂ। ਅੰਤਰਜਾਮੀ ਅੰਦਰ ਦੀ ਜਾਣਨ ਵਾਲਾ।
ਤੇਰੇ ਤੋਂ ਤਾਂ ਕੁਝ ਲੁਕੋਇਆ ਨਹੀਂ ਜਾ ਸਕਦਾ। ਇਸ ਕਰਕੇ ਤੈਨੂੰ ਵੀ ਪਤਾ ਮੈਂ ਕਿੰਨਾ ਕੁ ਡੁੱਬਿਆ ਹੋਇਆ, ਤੈਨੂੰ ਵੀ ਪਤਾ ਮੈਂ ਕਿੰਨਾ ਕੁ ਗਰਕਿਆ ਹੋਇਆ, ਤੈਨੂੰ ਵੀ ਪਤਾ ਕਿੰਨਾ ਕੁ ਨਿੱਘਰ ਚੁੱਕਿਆ, ਕੀ ਗਵਾ ਲਿਆ ਮੈਂ। ਦੁਨੀਆ ਨੂੰ ਨਹੀਂ ਪਤਾ, ਤੇ ਇਥੋਂ ਤੱਕ ਮੈਨੂੰ ਆਪਣੇ ਆਪ ਨੂੰ ਵੀ ਨਹੀਂ ਪਤਾ ਮੈਂ ਕੀ ਕੁਝ ਗਵਾ ਬੈਠਾ ਹਾਂ। ਚਲੋ ਮੈਂ ਕਿਸੇ ਵੀ ਮਨੁੱਖ ਨੂੰ ਆਪਾਂ ਇੱਕ ਸਵਾਲ ਕਰੀਏ ਵੀ ਕਿੰਨੇ ਸਵਾਸ ਤੂੰ ਗਵਾ ਲਏ ਨੇ, ਕੌਣ ਦੱਸੇਗਾ? ਕਿਸੇ ਨੂੰ ਨਹੀਂ ਪਤਾ। ਆਪਣੇ ਸਾਹ ਆਪ ਗਵਾਏ ਨੇ, ਪਰ ਸਾਹਿਬ ਪਾਤਸ਼ਾਹ ਕਹਿੰਦੇ ਕਿਸੇ ਨੂੰ ਨਹੀਂ ਪਤਾ ਕਿ ਕਿੰਨੇ ਗਵਾ ਲਏ ਨੇ, ਪਰ ਉਸ ਕਰਤੇ ਨੂੰ ਤਾਂ ਪਤਾ ਹੈ ਨਾ ਕਿੰਨਾ ਕੁਝ ਗਵਾ ਚੁੱਕੇ ਹਾਂ। ਸ਼ਰਨ ਸਮਰੱਥ ਅਗੋਚਰ ਸੁਆਮੀ, ਉਦਰ ਨਾਨਕ ਪ੍ਰਭ ਅੰਤਰਜਾਮੀ। ਹੇ ਅੰਦਰ ਦੀ ਜਾਣਨ ਵਾਲੇ, ਮੈਨੂੰ ਬਚਾ ਲਾ, ਮੈਨੂੰ ਉਧਾਰ ਲਾ। ਅਰਦਾਸ ਤੋਂ ਵੱਡੀ ਕੋਈ ਤਾਕਤ ਨਹੀਂ, ਸਮਰੱਥਾ ਨਹੀਂ। ਜਿਸ ਦਿਨ ਅਰਜ਼ ਦਾਸ਼ਤ ਹੋ ਜਾਏਗਾ, ਅਰਦਾਸ ਕਰੇਗਾ, ਤੇਰਾ ਜੀਵਨ ਲੋਕ ਸੁਖੀਆ ਤੇ ਪਰਲੋਕ ਸੁਹੇਲਾ ਉਹਨੇ ਆਪੇ ਕਰ ਦੇਣਾ ਹੈ। ਲੋਕ ਸੁਖੀਏ ਪਰਲੋਕ।